ਆਪਣੀ ਭਾਸ਼ਾ ਲਈ ਲੜੀਏ, ਆਪਣੇ ਪਾਣੀ ਲਈ, ਆਪਣੀ ਹਵਾ ਲਈ, ਜੋ ਵੀ ਸਾਡੇ ਨਾਲ ਧੱਕੇ ਹੋਏ ਆ ਉਹਦੇ ਵਾਸਤੇ ਮੇਰੇ ਖਿਆਲ ਹੈ ਹਿੰਦੂ ਭਾਈਚਾਰੇ ਨੂੰ ਵੀ ਵੱਧ ਤੋਂ ਵੱਧ ਸਾਥ ਦੇਣਾ ਚਾਹੀਦਾ। ਸਿੱਖਾਂ ਸਾਰੇ ਮਿਲ ਕੇ ਹੀ ਲੜਾਂਗੇ ਤੇ ਤਾਂ ਹੀ ਅਸੀਂ ਆਪਣੇ ਹੱਕਾਂ ਨੂੰ ਬਚਾ ਸਕਾਂਗੇ।
ਵੇਖੋ, ਜਿਹੜੇ ਵੀ ਪਿੰਡ 'ਚ ਜਾਂਦੇ ਸੀ, ਬੀਬੀਆਂ ਦਾ ਬਹੁਤ ਜ਼ਿਆਦਾ ਇਕੱਠ ਸੀ। ਇਹਦਾ ਮੇਨ ਮੁੱਦਾ ਨਸ਼ਿਆਂ ਦਾ ਆ ਜਾਂਦਾ ਸੀ। ਬਹੁਤ ਹੀ ਬੀਬੀਆਂ ਇਸ ਨਸ਼ੇ ਤੋਂ ਦੁਖੀ ਸੀ ਅਤੇ ਖਾਸ ਕਰਕੇ ਜ਼ਿਆਦਾ ਬੀਬੀਆਂ ਉਹ ਆਉਂਦੀਆਂ ਸੀ ਵੀ ਜਿਹੜੀਆਂ ਕਹਿੰਦੀਆਂ ਵੀ ਸਾਡੇ ਪੁੱਤ ਮਰ ਗਏ ਆ, ਚੱਲ ਭਾਈ ਸਾਹਿਬ ਬਾਹਰ ਆ ਜੇ ਅਤੇ ਦੂਜਿਆਂ ਦੇ ਬਚ ਜਾਣ।
ਠੀਕ ਹੈ ਕਿ ਏਜੰਸੀਆਂ ਬਾਈ ਚਾਂਸ ਹੋ ਸਕਦਾ ਕਿਸੇ ਬੰਦੇ ਨੂੰ ਲਿਆ ਕੇ ਖੜ੍ਹਾ ਤੇ ਕਰ ਸਕਦੀਆਂ, ਪਰ ਇੰਨੇ ਲੋਕਾਂ ਨੂੰ ਉਹਨਾਂ ਦੇ ਨਾਲ ਜੋੜ ਦੇਣਾ ਮੇਰਾ ਖਿਆਲ ਹੈ ਕਿ ਇਹ ਤੇ ਇਹ ਗੁਰੂ ਮਹਾਰਾਜ ਦੀ ਕਲਾ, ਸਾਡੀ ਤੇ ਮੇਰਾ ਖਿਆਲ ਸਭ ਤੋਂ ਵੱਡੀ ਏਜੰਸੀ ਗੁਰੂ ਹੀ ਹੈ ਸਾਡਾ ਜੀ। ਇਹ ਜਿਹੜਾ ਕਿ ਨਸ਼ਿਆਂ ਦਾ ਮੁੱਦਾ ਇੱਕ ਬਹੁਤ ਵੱਡਾ ਬਹੁਤ ਵੱਡਾ ਵਾ, ਇਹਦੇ 'ਚ ਮੇਰਾ ਖਿਆਲ ਹੈ ਕਿ ਇਕੱਲੇ ਕਰੇ ਦੇ ਵੱਸ ਦੀ ਕਿਸੇ ਦੇ ਵੀ ਗੱਲ ਨਹੀਂ ਗੀ। ਇਹ ਚੰਗੀ ਲੀਡਰਸ਼ਿਪ ਤੇ ਲੋਕਾਂ ਦੀ ਵੱਡੀ ਲਹਿਰ ਹੀ ਇਹਨੂੰ ਖਤਮ ਕਰ ਸਕਦੀ।
ਵਿਰਸਾ ਸਿੰਘ ਵਲਟੋਹਾ ਹਣੀ ਬੜਾ ਤੁਹਾਡੇ ਤੇ ਅਟੈਕ ਕਰਦੇ ਰਹੇ, ਉਹ ਕਹਿੰਦੇ ਜੀ ਪਰਿਵਾਰ ਨੇ ਮੈਨੂੰ ਕਿਹਾ ਵੀ ਅਸੀਂ ਤੁਹਾਡੀ ਸਪੋਰਟ ਕਰਾਂਗੇ।
ਦੋ ਤਿੰਨ ਸਰਕਾਰਾਂ ਦੇ ਤੁਹਾਡੇ ਸਾਹਮਣੇ ਹੀ ਹੈ ਕਿ ਨਸ਼ਿਆਂ ਦੇ ਮੁੱਦੇ ਤੇ ਆਈਆਂ ਕਿ ਅਸੀਂ ਨਸ਼ਾ ਖਤਮ ਕਰਾਂਗੇ, ਤੇ ਪਰ ਨਸ਼ਾ ਖਤਮ ਹੋਣ ਦੀ ਜਗ੍ਹਾ ਤੇ ਵੱਧਦਾ ਗਿਆ।
ਬਿਲਕੁਲ।
ਇਹ ਜਿਹੜੀਆਂ ਦੂਸਰੀਆਂ ਪਾਰਟੀਆਂ ਗਲਤ ਅਫਵਾਹਾਂ ਫੈਲਾ ਰਹੀਆਂ ਸੀ। ਅਸੀਂ ਪਹਿਲੋਂ ਵੀ ਉਹ ਭਾਈ ਸਾਹਿਬ ਨੇ ਵੀ ਇਹ ਕਿਹਾ ਵੀ ਸਾਰੇ ਧਰਮਾਂ ਦਾ ਅਸੀਂ ਸਤਿਕਾਰ ਕਰਦੇ ਹਾਂ, ਕਿਉਂਕਿ ਜਦੋਂ ਇੱਥੇ ਨਸ਼ੇ ਦੇ ਵੀ ਬੱਚੇ ਨਸ਼ਾ ਛੱਡਣ ਵੀ ਆਏ, ਤੇ ਉਹ 'ਚ ਹਿੰਦੂ ਧਰਮ ਦੇ ਬੱਚੇ ਹੈਗੇ ਸੀ, ਉਹ ਅਜੇ ਵੀ ਅੰਮ੍ਰਿਤਸਰ ਜੇਲ੍ਹ 'ਚ ਆ।
ਇੱਕ ਸਿੱਖਾਂ ਨੂੰ ਬਦਨਾਮ ਕਰਨ ਵਾਸਤੇ ਕਿ ਕੋਈ ਪੰਜਾਬ ਦੀ ਜਿਹੜਾ ਵੀ ਕੋਈ ਗੱਲ ਕਰਦਾ ਹੱਕ ਸੱਚ ਦੀ, ਉਹਨੂੰ ਇਹੋ ਜਿਹੇ ਟੈਗ ਤੇ ਪਹਿਲਾਂ ਉਹ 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 ਲਾਉਂਦੇ ਆ। ਪਹਿਲਾਂ ਉਹਨਾਂ ਨੇ ਜਦੋਂ ਕਿਸਾਨ ਅੰਦੋਲਨ ਸੀ ਉਦੋਂ ਕਿਸਾਨਾਂ 'ਤੇ ਵੀ ਇਹੋ ਜਿਹੀਆਂ ਚੀਜ਼ਾਂ ਵਰਤੀਆਂ ਤੇ ਕਈ ਘਰਾਂ 'ਚ ਸਾਨੂੰ ਜਿਹੜੇ ਨੌਜਵਾਨ ਬੱਚੇ ਮਰੇ ਗਏ ਉਹਨਾਂ ਉਹਨਾਂ ਦੇ ਘਰਾਂ 'ਚ ਜਾਣਾ ਪਿਆ ਤੇ ਉਹਨਾਂ ਦੇ ਹਾਲਾਤ ਦੇਖ ਕੇ ਬੜਾ ਮਨ ਨੂੰ ਦੁੱਖ ਹੋਇਆ ਕਿ ਸਾਡੇ ਰਾਜਨੀਤਿਕ ਲੀਡਰਾਂ ਨੇ ਸਾਡੇ ਪੰਜਾਬ ਨੂੰ ਕਿਹੋ ਜਿਹੇ ਹਾਲਾਤ 'ਚ ਪਹੁੰਚਾ ਦਿੱਤਾ। ਦੋ ਤਿੰਨ ਸਰਕਾਰਾਂ ਦੇ ਤੁਹਾਡੇ ਸਾਹਮਣੇ ਹੀ ਹੈ ਕਿ ਨਸ਼ਿਆਂ ਦੇ ਮੁੱਦੇ ਤੇ ਆਈਆਂ ਕਿ ਅਸੀਂ ਨਸ਼ਾ ਖਤਮ ਕਰਾਂਗੇ, ਤੇ ਪਰ ਨਸ਼ਾ ਖਤਮ ਹੋਣ ਦੀ ਜਗ੍ਹਾ ਤੇ ਵੱਧਦਾ ਗਿਆ।
ਬਿਲਕੁਲ।
ਵੇਖੋ, ਮੇਨ ਟਾਰਗੇਟ ਤੇ ਭਾਈ ਸਾਹਿਬ ਤੇ ਹੀ ਉਹਨਾਂ ਦਾ।
ਜੀ।
ਜਦੋਂ ਭਾਈ ਸਾਹਿਬ ਬਾਹਰ ਆ ਗਏ, ਸਾਰੇ ਸਿੰਘ ਬਾਹਰ ਆ ਜਾਣਗੇ।
ਜੀ।
ਭਗਵੰਤ ਮਾਨ ਸਾਹਿਬ ਵੀ ਉੱਥੇ ਦਰਬਾਰ ਸਾਹਿਬ ਜਾ ਕੇ ਅਕਾਲ ਤਖਤ ਤੇ ਵੀ ਅਰਦਾਸ ਕਰਕੇ ਆਏ ਕਿ ਨਸ਼ਾ ਖਤਮ ਕਰਦੇ, ਬੱਚੇ ਲੈ ਕੇ ਗਏ। ਜਿਹੜੇ ਨਸ਼ੇ ਖਤਮ ਕਰ ਰਹੇ ਸੀ ਬੰਦੇ, ਉਹਨਾਂ ਨੂੰ ਤੁਸੀਂ ਜੇਲ੍ਹਾਂ ਸੁੱਟਿਆ, ਤੇ ਜਿਹੜੇ ਨਸ਼ੇ ਹੋਰ ਤੇ ਅੱਜ ਨਸ਼ੇ ਵਾਲੇ ਤੇ ਕਿਸੇ ਤੇ ਐਨ ਐਸ ਏ ਨਹੀਂ ਲੱਗੀ ਅਜੇ ਤੱਕ।
ਅੱਜ ਉਹ ਜਿਹੜੀ ਅੰਮ੍ਰਿਤਪਾਲ ਦੀ ਜਿੱਤ ਆ, ਅਸੀਂ ਸਮਝਦੇ ਵੀ ਉਹ ਖਾਲੜਾ ਸਾਹਿਬ ਦੀ ਜਿੱਤ ਆ।
ਇਹ ਤੇ ਸੰਗਤ ਦਾ ਫੈਸਲਾ, ਸੰਗਤ ਨੇ ਤੇ ਫੈਸਲਾ ਦੇ ਦਿੱਤਾ ਕਿ ਉਹਨਾਂ ਨੂੰ ਜਲਦੀ ਜਲਦੀ ਬਾਹਰ ਲਿਆਉਣਾ ਚਾਹੀਦਾ। ਇਹ ਇਹ ਜੇ ਹਿੰਦੁਸਤਾਨ ਆਪਣੇ ਆਪ ਨੂੰ ਡੈਮੋਕ੍ਰੇਸੀ ਵੀ ਮੰਨਦਾ ਤੇ ਇਹਨਾਂ ਨੂੰ ਵੀ ਚਾਹੀਦਾ ਕਿ ਉਹ ਉਹਨਾਂ ਚੀਜ਼ਾਂ ਲੋਕ ਫਤਵੇ ਦਾ ਸਤਿਕਾਰ ਕਰਦੇ ਹੋਏ ਤੇ ਉਹਨਾਂ ਨੂੰ ਜਲਦੀ ਜਲਦੀ ਰਿਹਾਅ ਕੀਤਾ ਜਾਣਾ ਚਾਹੀਦਾ। ਮਸਲਾ ਮੈਨੂੰ ਲੱਗਦਾ ਕਿ ਧਰਮ ਦਾ ਨਾਮ ਬਣਾ ਕੇ ਇਹ ਇੱਕ ਇਨਸਾਫ ਦਾ ਬਣਾਉਣਾ ਚਾਹੀਦਾ, ਬੰਦਾ ਨਹੀਂ ਵੇਖਿਆ ਜਾਣਾ ਤਾਂ ਕਿਹੜੇ ਧਰਮ ਜਾਤ ਦਾ ਵਾ। ਸਮਾਜ 'ਚ ਇਹੋ ਜਿਹੀ ਸਿਰਜਣਾ ਹੋਣੀ ਚਾਹੀਦੀ ਹੈ ਕਿ ਜਿੱਥੇ ਕੋਈ ਜਾਤ ਪਾਤ ਨਾ ਵੇਖੀ ਜਾਵੇ, ਕੋਈ ਧਰਮ ਮਜ਼ਹਬ ਨਾ ਵੇਖਿਆ ਜਾਵੇ, ਕਿ ਠੀਕ ਹੈ ਕਿ ਇੱਕ ਇਨਸਾਨੀਅਤ ਤੌਰ 'ਤੇ ਸਾਰਿਆਂ ਨਾਲ ਵਰਤਾਅ ਕੀਤਾ ਜਾਵੇ। ਤੇ ਮੈਨੂੰ ਲੱਗਦਾ ਕਿ ਸਟੇਟ ਨੂੰ ਵੀ ਸੋਚਣਾ ਚਾਹੀਦਾ ਕਿ ਜੇ ਅਸੀਂ ਸਿੱਖਾਂ ਨੂੰ ਨਾਲ ਰੱਖਣਾ ਚਾਹੁੰਦੇ ਹਾਂ ਤੇ ਉਹਨਾਂ ਦੇ ਜਿਹੜੇ ਹੱਕ ਹਕੂਕ ਆ ਉਹਨਾਂ ਦੇ ਬਰਕਰਾਰ ਰੱਖੇ ਜਾਣ, ਉਹਨਾਂ ਨਾਲ ਬਰਾਬਰ ਦਾ ਇਨਸਾਫ ਹੋਵੇ ਤੇ ਜਿਹੜੀ ਬੇਗਾਨਗੀ ਦੀ ਭਾਵਨਾ ਵੱਧਦੀ ਹੈ ਉਹ ਨਾ ਵਧੇ।
ਸਤਿ ਸ੍ਰੀ ਅਕਾਲ, B Social ਦੇਖ ਰਹੇ ਹੋ, ਮੈਂ Manpreet Ramanwas. ਇਸ ਵੇਲੇ ਮੈਂ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਪਿੰਡ ਜੱਲੂਪੁਰ ਖੇੜਾ ਦੇ ਵਿੱਚ ਬੈਠਾ ਹੋਇਆ। ਮੈਂਬਰ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋਣਿਆਂ ਦਾ ਇਹ ਜੱਦੀ ਪਿੰਡ ਹੈ। ਅੱਜ ਦੀ ਗੱਲਬਾਤ ਦੇ ਵਿੱਚ ਉਹਨਾਂ ਦੇ ਮਾਤਾ ਪਿਤਾ ਸਾਡੇ ਨਾਲ ਹੋਣਗੇ। ਗੱਲਬਾਤ ਲੋਕ ਸਭਾ ਹਲਕਾ ਖਡੂਰ ਸਾਹਿਬ ਨੂੰ ਲੈ ਕੇ ਕਰਾਂਗੇ। ਚੋਣ ਮੁਹਿੰਮ ਕਿਵੇਂ ਦੀ ਰਹੀ ਹੈ, ਅੱਗੇ ਦੀ ਰਣਨੀਤੀ ਕੀ ਹੋਵੇਗੀ, ਹੋਰ ਬਹੁਤ ਸਾਰੀਆਂ ਤਮਾਮ ਗੱਲਾਂ ਬਾਤਾਂ ਉਹਨਾਂ ਦੇ ਨਾਲ ਕਰਾਂਗੇ, ਕਿਉਂਕਿ ਇਸ ਵਾਰ ਦੀਆਂ ਚੋਣਾਂ ਬੇਹੱਦ ਜਿਹੜੀਆਂ ਸੀ ਇੰਟਰਸਟਿੰਗ ਸੀ। ਇਸ ਕਰਕੇ ਸੀ ਲੋਕ ਸਭਾ ਹਲਕਾ ਫਰੀਦਕੋਟ ਤੋਂ ਭਾਈ beant singh ਹੋਣਾਂ ਦੇ ਸੁਪੁੱਤਰ ਸਰਬਜੀਤ ਸਿੰਘ ਹੋਣੀ ਚੋਣ ਮੈਦਾਨ ਦੇ ਵਿੱਚ ਸੀ ਤੇ ਵੱਡੀ ਲੀਡ ਲੈ ਕੇ ਮੈਂਬਰ ਪਾਰਲੀਮੈਂਟ ਚੁਣੇ ਜਾਂਦੇ ਨੇ ਲੋਕ ਸਭਾ ਹਲਕਾ ਫਰੀਦਕੋਟ ਤੋਂ। ਲੋਕ ਸਭਾ ਹਲਕਾ ਖਡੂਰ ਸਾਹਿਬ ਨੂੰ ਪੰਥਕ ਸੀਟ ਕਿਹਾ ਤਾਂ ਜਾਂਦਾ ਰਿਹਾ, ਪਰ ਪਿਛਲੇ ਸਮੇਂ ਦੇ ਦੌਰਾਨ ਬੀਬੀ ਪਰਮਜੀਤ ਕੌਰ ਖਾਲੜਾ ਹੋਣੀ ਇਸੇ ਸੀਟ ਤੋਂ ਚੋਣ ਤਾਂ ਲੜਦੇ ਨੇ, ਪਰ ਉਹਨਾਂ ਨੂੰ ਹਾਰ ਦਾ ਮੂੰਹ ਦੇਖਣਾ ਪੈਂਦਾ। ਪਰ ਇਸ ਵਾਰ ਲੋਕਾਂ ਦੇ ਵੱਲੋਂ ਜਿਸ ਤਰ੍ਹਾਂ ਦੇ ਨਾਲ ਚੋਣ ਮੁਹਿੰਮ ਨੂੰ ਹੁੰਗਾਰਾ ਦਿੱਤਾ ਜਾਂਦਾ ਭਾਈ ਅੰਮ੍ਰਿਤਪਾਲ ਸਿੰਘ ਹੋਣਿਆਂ ਦੀ ਨੂੰ, ਤਾਂ ਵੱਡੀ ਲੀਡ ਇੱਕ ਲੱਖ ਸਤਾਨਵੇਂ ਤੋਂ ਉੱਪਰ ਸਤਾਨਵੇਂ ਹਜ਼ਾਰ ਤੋਂ ਉੱਪਰ ਦੀਆਂ ਵੋਟਾਂ ਲੈ ਕੇ ਉਹ ਮੈਂਬਰ ਪਾਰਲੀਮੈਂਟ ਚੁਣੇ ਜਾਂਦੇ ਨੇ। ਇਸ ਵਾਰ ਦੀਆਂ ਚੋਣਾਂ ਉੱਨੀ ਸੌ ਉਨਾਨਵੇਂ ਦੀ ਤਰ੍ਹਾਂ ਜਿਸ ਤਰ੍ਹਾਂ ਦੇ ਨਾਲ ਪੰਥਕ ਪੋਲਿਟਿਕਸ ਦਾ ਆਧਾਰ ਉੱਨੀ ਸੌ ਉਨਾਨਵੇਂ ਦੇ ਵਿੱਚ ਹੋਇਆ, ਲੋਕ ਸਭਾ ਹਲਕਾ ਫਰੀਦਕੋਟ ਤੋਂ ਜਗਦੇਵ ਸਿੰਘ ਖੁੱਡੀਆਂ ਹੋਣੀ, ਲੁਧਿਆਣਾ ਲੋਕ ਸਭਾ ਹਲਕੇ ਤੋਂ ਬੀਬੀ ਰਜਿੰਦਰ ਕੌਰ ਬੁਲਾਰਾ ਹੋਣੀ, ਪਟਿਆਲਾ ਲੋਕ ਸਭਾ ਹਲਕੇ ਤੋਂ ਤਿੰਦਰਪਾਲ ਹੋਣੀ ਚੋਣ ਮੈਦਾਨ ਦੇ ਵਿੱਚ ਸੀ, ਸਿਮਰਨਜੀਤ ਸਿੰਘ ਮਾਨ ਹੋਣੀ ਤਰਨਤਾਰਨ ਲੋਕ ਸਭਾ ਹਲਕੇ ਤੋਂ ਚੋਣ ਮੈਦਾਨ ਦੇ ਵਿੱਚ ਸੀ ਤੇ ਨਾਲ ਦੀ ਨਾਲ ਰੋਪੜ ਲੋਕ ਸਭਾ ਹਲਕੇ ਤੋਂ ਜਿਹੜਾ ਸੀ ਬੀਬੀ ਬਿਮਲ ਕੌਰ ਖਾਲਸਾ, ਜਿਹੜੇ ਕਿ ਭਾਈ beant singh ਹੋਣਾਂ ਦੇ ਪਤਨੀ ਸੀ ਤੇ ਨਾਲ ਸਰਬਜੀਤ ਸਿੰਘ ਹੋਣਾਂ ਦੇ ਮਾਤਾ ਸੀ, ਸੁੱਚਾ ਸਿੰਘ ਮਲੋਆ ਲੋਕ ਸਭਾ ਹਲਕਾ ਬਠਿੰਡਾ ਤੋਂ ਚੋਣ ਮੈਦਾਨ ਦੇ ਵਿੱਚ ਸੀ ਤੇ ਜਿੱਤਦੇ ਨੇ।
ਸਿੱਧੇ ਸਿੱਧੇ
ਉੱਨੀ ਸੌ ਉਨਾਨਵੇਂ ਦੀਆਂ ਚੋਣਾਂ ਦੀ ਤਰਜ਼ ਤੇ ਇਸ ਵਾਰ ਵੀ ਪੰਜਾਬ ਦੇ ਵਿੱਚ ਸਭ ਕੁਝ ਦੇਖਣ ਨੂੰ ਮਿਲਿਆ। ਤੇ ਗੱਲਬਾਤ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਹੋਣਾਂ ਦੇ ਮਾਤਾ ਪਿਤਾ ਦੇ ਨਾਲ ਕਰਦੇ ਨੇ। ਬਾਪੂ ਜੀ ਸਤਿ ਸ਼੍ਰੀ ਅਕਾਲ, ਮਾਤਾ ਜੀ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਮੈਂ ਨਾਮ ਬੜੇ ਗਿਣੇ, ਸ਼ਾਇਦ ਮੇਰੇ ਮੰਨ ਲਓ ਵੀ ਮੂੰਹੋਂ ਵਿਛਰੇ ਬੜੇ ਨਾਮ, ਕਿਉਂਕਿ ਉੱਨੀ ਸੌ ਉਨਾਨਵੇਂ ਦੀ ਚੋਣ ਬੜੀ ਕਮਾਲ ਦੀ ਸੀ।
ਹਾਂਜੀ,
ਸਿਮਰਨਜੀਤ ਸਿੰਘ ਮਾਨ ਹੋਣੀ ਜਿੱਤਦੇ ਨੇ ਤੇ ਨਾਲ ਨੌ ਉਹਨਾਂ ਦੇ ਸਾਥੀ ਜਿਹੜੇ ਨੇ ਚੋਣ ਮੈਦਾਨ ਦੇ ਵਿੱਚ ਹੁੰਦੇ ਨੇ ਤੇ ਬਹੁਤ ਸਾਰੇ ਲੋਕ ਸਿਮਰਨਜੀਤ ਸਿੰਘ ਮਾਨ ਹੋਣੀ ਤੇ ਜੇਲ੍ਹ ਦੇ ਵਿੱਚੋਂ ਜਿੱਤਦੇ ਨੇ ਤੇ ਇਸ ਵਾਰ ਵੀ ਉਹੀ ਚੋਣਾਂ ਸੀ। ਚੋਣ ਮੁਹਿੰਮ ਕਿਵੇਂ ਦੀ ਰਹੀ?
ਇਹ ਚੋਣ ਮੁਹਿੰਮ ਜੀ ਬਹੁਤ ਲੋਕਾਂ ਦਾ ਸਾਥ ਰਿਹਾ। ਇਹ ਚੋਣ 'ਚ ਭਾਈ ਸਾਹਿਬ ਨੂੰ ਚੋਣ ਲੜਾਉਣ ਦਾ ਫੈਸਲਾ ਵੀ ਲੋਕਾਂ ਦਾ ਸੀਗਾ, ਕਿਉਂਕਿ ਉਹ ਪਹਿਲਾਂ ਤਾਂ ਇਹ ਰਾਜਨੀਤੀ 'ਚ ਆਉਣਾ ਨਹੀਂ ਸੀ ਚਾਹ ਰਹੇ ਅਤੇ ਲੋਕਾਂ ਨੇ ਉਹਨਾਂ ਨੂੰ ਰਾਜਨੀਤੀ 'ਚ ਆਉਣ ਵਾਸਤੇ ਇੱਕ ਹੁਕਮ ਕੀਤਾ ਅਤੇ ਉਹਨਾਂ ਨੇ ਸੰਗਤ ਦਾ ਹੁਕਮ ਸਵੀਕਾਰ ਕਰਦੇ ਹੋਏ ਰਾਜਨੀਤੀ 'ਚ ਆਏ ਅਤੇ ਲੋਕਾਂ ਨੇ ਜੋ ਉਹਨਾਂ ਨੇ ਉਹਨਾਂ ਨੂੰ ਹੁਕਮ ਦਿੱਤਾ ਸੀ ਉਹਦੀ ਉਹਨਾਂ ਨੇ ਬਖੂਬੀ ਪਾਲਣਾ ਕੀਤੀ।
ਹੂੰ
ਉਹਨਾਂ ਨੇ ਹਰੇਕ ਛੋਟੇ ਛੋਟੇ ਚਾਰ ਚਾਰ ਪੰਜ ਸਾਲ ਦੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਦਾ ਅੱਸੀ ਪਚਾਸੀ ਨੱਬੇ ਸਾਲ ਦੇ ਬਜ਼ੁਰਗਾਂ ਤੱਕ ਵੀ ਇਸ ਚੋਣ ਮੁਹਿੰਮ 'ਚ ਹਿੱਸਾ ਪਾਇਆ ਸਾਰਿਆਂ ਨੇ ਅਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਜ਼ਿਆਦਾ ਵੱਡਾ ਪਿਆਰ ਮਿਲਿਆ।
ਜੀ
ਕੋਈ ਵੀ ਜਾਤ, ਮਜ਼ਹਬ, ਧਰਮ ਤੋਂ ਉੱਪਰ ਉੱਠ ਕੇ ਲੋਕਾਂ ਨੇ ਇਸ ਮੁਹਿੰਮ 'ਚ ਹਿੱਸਾ ਲਿਆ। ਅਸੀਂ ਸਾਰੇ ਪੰਜਾਬ ਵਾਸੀਆਂ ਦਾ, ਜਿਹੜੇ ਵੀ ਪੰਜਾਬ ਤੋਂ ਬਾਹਰ ਦੇ ਲੋਕਾਂ ਨੇ ਇਸ ਮੁਹਿੰਮ 'ਚ ਹਿੱਸਾ ਪਾਇਆ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ।
ਜੀ ਜਦੋਂ ਮੈਂ ਉੱਨੀ ਸੌ ਉਨਾਨਵੇਂ ਦੀਆਂ ਚੋਣਾਂ ਦੀ ਗੱਲ ਕੀਤੀ, ਉਦੋਂ ਹੀ ਪੰਥਕ ਪੋਲਿਟਿਕਸ ਦਾ ਵੱਡਾ ਉਭਾਰ ਸੀ। ਇਸ ਵਾਰ ਲੋਕ ਸਭਾ ਹਲਕਾ ਖਡੂਰ ਸਾਹਿਬ ਤੇ ਫਰੀਦਕੋਟ, ਇਹਨਾਂ ਦੋਨੋਂ ਲੋਕ ਸਭਾ ਹਲਕਿਆਂ ਦੇ ਉੱਤੇ ਪੰਥਕ ਪੋਲਿਟਿਕਸ ਹੁੰਦੀ ਹੈ। ਮਾਤਾ ਜੀ, ਕੀ ਲੱਗਿਆ ਹਿੰਦੂ ਭਾਈਚਾਰੇ ਦਾ ਕੀ ਰਿਹਾ ਜਦੋਂ ਚੋਣ ਮੁਹਿੰਮ ਭਖਾ ਰਹੇ ਸੀ, ਲੋਕਾਂ 'ਚ ਜਾ ਰਹੇ ਸੀ, ਲਗਾਤਾਰ ਵੋਟ ਪਾਉਣ ਦੇ ਲਈ ਅਪੀਲ ਕਰ ਰਹੇ ਸੀ? ਕਿਉਂਕਿ ਮੰਨਿਆ ਇਹ ਜਾਂਦਾ ਰਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਹੋਣੀ ਤਾਂ ਸਿੱਖਾਂ ਦੀ ਗੱਲ ਕਰਦੇ ਨੇ, ਹਿੰਦੂ ਭਾਈਚਾਰੇ ਦਾ ਕੀ ਰਿਹਾ ਤੁਹਾਡੇ ਲਈ ਚੋਣ ਮੁਹਿੰਮ 'ਚ?
ਵੇਖੋ, ਇਹ ਜਿਹੜੀਆਂ ਦੂਸਰੀਆਂ ਪਾਰਟੀਆਂ ਗਲਤ ਅਫਵਾਹਾਂ ਫੈਲਾ ਰਹੀਆਂ ਸੀ।
ਜੀ।
ਅਸੀਂ ਪਹਿਲੋਂ ਵੀ ਉਹ ਭਾਈ ਸਾਹਿਬ ਨੇ ਵੀ ਇਹ ਕਿਹਾ ਵੀ ਸਾਰੇ ਧਰਮਾਂ ਦਾ ਅਸੀਂ ਸਤਿਕਾਰ ਕਰਦੇ ਹਾਂ, ਕਿਉਂਕਿ ਜਦੋਂ ਇੱਥੇ ਨਸ਼ੇ ਦੇ ਵੀ ਬੱਚੇ ਨਸ਼ਾ ਛੱਡਣ ਵੀ ਆਏ, ਉਹ 'ਚ ਹਿੰਦੂ ਧਰਮ ਦੇ ਬੱਚੇ ਹੈਗੇ ਸੀ, ਉਹ ਅਜੇ ਵੀ ਅੰਮ੍ਰਿਤਸਰ ਜੇਲ੍ਹ 'ਚ ਆ। ਇਹੋ ਜਿਹਾ ਕਦੇ ਵੀ ਨਹੀਂ ਉਹਨਾਂ ਨੇ ਕਿਹਾ ਕਿ ਅਸੀਂ ਕਿਸੇ ਵੀ ਧਰਮ ਨਾਲ, ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ ਅਤੇ ਸਾਰੇ ਧਰਮਾਂ ਦੇ ਬੱਚੇ। ਵੇਖੋ, ਨਸ਼ੇ ਨੇ ਕੋਈ ਧਰਮ ਨਹੀਂ ਵੇਖਿਆ, ਉਹ ਹਿੰਦੂ ਦੇ ਵੀ ਬੱਚੇ ਨੂੰ ਆ, ਮੁਸਲਮਾਨ ਦੇ ਨੂੰ ਵੀ ਆ, ਐਸੀ ਭਾਈਚਾਰੇ ਦੇ, ਸਾਰੇ ਧਰਮਾਂ ਦੇ ਬੱਚਿਆਂ ਨੂੰ ਨਸ਼ਾ ਹੈਗਾ।
ਜੀ।
ਇਹ ਕਰਕੇ ਸਾਰੀਆਂ ਇਹਨਾਂ ਦੀ ਅਫਵਾਹਾਂ ਹੀ, ਸਾਰੇ ਧਰਮਾਂ ਦਾ ਹੀ ਸਤਿਕਾਰ ਕਰਦੇ ਸੀ, ਹਰ ਇੱਕ ਧਰਮ ਨੂੰ ਉਹਨੇ ਗਲ ਨਾਲ ਲਾਇਆ ਜਿਹੜੇ ਵੀ ਬੱਚੇ ਆਏ ਆ, ਅਤੇ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਸੀ।
ਜੀ।
ਇੱਦਾਂ ਦਾ ਕੋਈ ਨਹੀਂ, ਸਾਨੂੰ ਹਿੰਦੂ ਹੀ ਭਰਾ ਜਿੱਥੇ ਮਿਲਦੇ ਰਹੇ ਆ, ਜਿੱਥੇ ਵੀ ਆਪਾਂ ਵੋਟਿੰਗ ਲਈ ਜਾਂਦੇ ਰਹੇ ਹਾਂ, ਜਿੱਥੇ ਇਕੱਠ ਹੁੰਦੇ ਰਹੇ, ਹਿੰਦੂ ਵੀ, ਹਿੰਦੂ ਧਰਮ ਵਾਲੇ ਵੀ ਬਹੁਤ ਸਤਿਕਾਰ ਕਰਦੇ ਰਹੇ ਆ ਅਤੇ ਬਹੁਤ ਹੀ ਕਰਦੇ ਰਹੇ ਵੀ ਅਸੀਂ ਤੁਹਾਨੂੰ ਵੋਟਾਂ ਪਾਵਾਂਗੇ, ਬਹੁਤ ਹੀ ਖੁਸ਼ੀ ਨਾਲ ਸਾਨੂੰ ਮਿਲਦੇ ਰਹੇ ਆ।
ਜੀ। ਭਾਈ ਅੰਮ੍ਰਿਤਪਾਲ ਸਿੰਘ ਹੋਣਾਂ ਦੇ ਨਾਮ ਦੇ ਨਾਲ ਇੱਕ ਸ਼ਬਦ ਲੱਗਦਾ ਖਾਲਿਸਤਾਨੀ, ਪਰ ਅੱਜ ਉਹਨਾਂ ਨੂੰ ਮੈਂਬਰ ਪਾਰਲੀਮੈਂਟ ਕਹਿ ਕੇ ਬੁਲਾਇਆ ਜਾ ਰਿਹਾ, ਮਹਿਸੂਸ ਕਿੱਦਾਂ ਦਾ ਕਰ ਰਹੇ ਹੋ?
ਨਹੀਂ, ਬਹੁਤ ਵਧੀਆ ਮਹਿਸੂਸ ਕਰਦੇ ਹਾਂ ਜੀ। ਇਹ ਤੇ ਖਾਲੀ ਸਰਕਾਰ ਦਾ ਪ੍ਰੋਪੇਗੈਂਡਾ ਇੱਕ ਸਿੱਖਾਂ ਨੂੰ ਬਦਨਾਮ ਕਰਨ ਵਾਸਤੇ ਕਿ ਕੋਈ ਪੰਜਾਬ ਦੀ ਜਿਹੜਾ ਵੀ ਕੋਈ ਗੱਲ ਕਰਦਾ ਹੱਕ ਸੱਚ ਦੀ, ਉਹਨੂੰ ਇਹੋ ਜਿਹੇ ਟੈਗ ਤੇ ਪਹਿਲਾਂ ਉਹ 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 ਲਾਉਂਦੇ ਆ।
ਜੀ।
ਪਹਿਲਾਂ ਉਹਨਾਂ ਨੇ ਜਦੋਂ ਕਿਸਾਨ ਅੰਦੋਲਨ ਸੀ, ਉਦੋਂ ਕਿਸਾਨਾਂ 'ਤੇ ਵੀ ਇਹੋ ਜਿਹੀਆਂ ਚੀਜ਼ਾਂ ਵਰਤੀਆਂ ਕਿ ਕਿ ਜਿਹੜਾ ਉਹਨਾਂ ਨੂੰ ਇਹ ਚੀਜ਼ ਹੈ ਕਿ ਲੋਕਾਂ ਨੂੰ ਭੜਕਾਉਣ ਵਾਸਤੇ, ਲੋਕਾਂ ਨੂੰ ਕਿਸੇ ਦੇ ਖਿਲਾਫ ਕਰਨ ਵਾਸਤੇ ਇਹ ਇੱਕ ਬਹੁਤ ਵਧੀਆ ਉਹਨਾਂ ਕੋਲ ਮੁੱਦਾ ਵਾ।
ਜੀ।
ਅਤੇ ਮੇਰਾ ਖਿਆਲ ਹੈ ਕਿ ਇਹੋ ਇਹੋ ਚੀਜ਼ਾਂ ਹੁਣ ਵਰਤੀਆਂ ਗਈਆਂ ਅਤੇ ਉਹ ਆਪਣੇ ਆਪਣੇ ਹ ਪੰਜਾਬ ਦੇ ਹੱਕਾਂ ਦੀ, ਹਕੂਕਾਂ ਦੀ, ਆਪਣੇ ਲੋਕਾਂ ਨਾਲ ਹੋਏ ਧੱਕਿਆਂ ਦੀ ਗੱਲ ਕਰਦੇ ਸੀ। ਇਸ ਕਰਕੇ ਉਹਨਾਂ ਨੇ ਇਹ ਇਹ ਇਹੋ ਜਿਹੇ ਟੈਗ ਦੇ ਕੇ ਅਤੇ ਉਹਨਾਂ ਨੂੰ ਮਤਲਬ ਜੇਲ੍ਹ 'ਚ ਪਾਉਣਾ ਸੌਖਾ ਹੀ ਗੱਲ ਸੀਗੀ ਕਿ ਹਾਂ ਜੀ, ਅਸੀਂ ਇੱਕ ਦੇਸ਼ ਵਿਰੋਧੀ ਬੰਦੇ ਨੂੰ ਫੜ ਰਹੇ ਹਾਂ।
ਜੀ।
ਇਸ ਕਰਕੇ ਲੋਕਾਂ ਅਤੇ ਮੇਰਾ ਖਿਆਲ ਹੈ ਕਿ ਹੁਣ ਲੋਕਾਂ ਨੇ ਦੱਸ ਦਿੱਤਾ ਕਿ ਉਹ ਉਹ ਲੋਕ ਉਹਨੂੰ ਕਿੰਨਾ ਪਿਆਰ ਕਰਦੇ।
ਹੂੰ। ਜੀ।
ਹਾਂਜੀ।
ਕੀ ਲੱਗਿਆ ਜਦੋਂ ਚੋਣ ਚੋਣਾਂ ਦੀ ਗੱਲ ਆਈ, ਲੋਕ ਸਭਾ ਚੋਣਾਂ ਬੜੀਆਂ ਨੇੜੇ ਸੀ, ਭਾਈ ਸਾਹਿਬ ਹਣਿਆਂ ਦਾ ਫੈਸਲਾ ਸੀ ਜਾਂ ਤੁਹਾਨੂੰ ਵੀ ਮਹਿਸੂਸ ਹੋਇਆ ਕਿ ਚੋਣਾਂ ਲੜੀਆਂ ਜਾਣ ਭਾਈ ਸਾਹਿਬ ਹਣਿਆਂ, ਜਾਂ ਫਿਰ ਜਿਵੇਂ ਤੁਸੀਂ ਗੱਲ ਕੀਤੀ ਵੀ ਸੰਗਤ ਦਾ ਹੀ ਵੱਡਾ ਪਿਆਰ ਸੀ?
ਇਹ ਇਹ ਜੀ ਨਾ ਤਾਂ ਅਸੀਂ ਚੋਣਾਂ ਲੜਨੇ ਚਾਹੁੰਦੇ ਸੀ ਅਤੇ ਨਾ ਹੀ ਅੰਮ੍ਰਿਤਪਾਲ ਲੜਨਾ ਚਾਹੁੰਦਾ ਸੀ। ਇਹ ਲੋਕਾਂ ਦਾ ਫੈਸਲਾ ਸੀ ਅਤੇ ਚਾਹੇ ਗੁਰੂ ਮਹਾਰਾਜ ਦੀ ਕੋਈ ਇਹ ਹ ਹਾਲਾਤ ਇੱਦਾਂ ਦੇ ਬਣ ਗਏ ਅਤੇ ਉਹਨਾਂ ਨੇ ਵੀ ਜ ਹਾਂ ਕਰ ਦਿੱਤੀ ਅਤੇ ਲੋਕਾਂ ਨੇ ਜਿਸ ਵੇਲੇ ਉਹਨਾਂ ਨੇ ਹਾਂ ਕਰਤੀ, ਉਦੋਂ ਬਾਅਦ 'ਚ ਲੋਕਾਂ ਨੇ ਸਾਰਾ ਇਹ ਮੁਹਿੰਮ ਨੂੰ ਆਪਣੀ ਸਮਝ ਕੇ ਮੇਰਾ ਖਿਆਲ ਲੜਾਈ ਲੜੀ ਹੈ ਕਿ ਜਿਹ 'ਚ ਮੇਰੇ ਖਿਆਲ ਹੈ ਕਿ ਇਹ ਇੱਕ ਪਹਿਲੀ ਵਾਰ ਹੋਇਆ ਹੋਊਗਾ ਇਤਿਹਾਸ 'ਚ ਵੀ ਕਿ ਛੋਟੇ ਛੋਟੇ ਬੱਚਿਆਂ, ਬੀਬੀਆਂ ਨੇ, ਇੰਨੇ ਗਰਮੀ ਦਾ ਮੌਸਮ ਸੀ, ਘੰਟਿਆਂ ਬੱਧੀ ਉਹਨਾਂ ਦਿਨ ਰਾਤ ਇੱਕ ਕਰਕੇ ਇਸ ਇਸ ਚੋਣ ਮੁਹਿੰਮ ਨੂੰ ਉਹਨਾਂ ਮੋਰਚਾ ਫਤਿਹ ਹੋਣ ਤੱਕ ਉਹਨਾਂ ਡਟੇ ਰਹੇ।
ਜੀ। ਕੀ ਲੱਗਦਾ ਮੁਲਾਕਾਤ ਹੋਈ ਹੈ ਭਾਈ ਸਾਹਿਬ ਦੇ ਨਾਲ ਚੋਣਾਂ ਤੋਂ ਬਾਅਦ, ਰਿਜ਼ਲਟ ਤੋਂ ਬਾਅਦ, ਜਾਂ ਹੋਣੀ ਹੈ ਹਾਲੇ ਤੁਹਾਡੀ ਮੁਲਾਕਾਤ?
ਨਹੀਂ, ਅਜੇ ਅਜੇ ਤੱਕ ਤਾਂ ਕੋਈ ਮੁਲਾਕਾਤ ਨਹੀਂ ਹੋਈ। ਹੁਣ ਅਸੀਂ ਦੋ ਚਾਰ ਦਿਨ ਦੇ ਵਿੱਚ ਵਿੱਚ ਉਹਨਾਂ ਨੂੰ ਮਿਲਾਂਗੇ ਅਤੇ ਵੈਸੇ ਉਹਨਾਂ ਦੇ ਘਰ ਦੇ ਮਿਲੇ ਆ ਅਤੇ ਇਹ ਚੀਜ਼ ਹੈ ਕਿ ਇੱਕ ਖੁਸ਼ੀ ਦਾ ਮਾਹੌਲ ਤਾਂ ਵੈਸੇ ਵੀ ਹੈ ਹੀ ਹੈ ਕਿ ਇਹ ਜਿਹੜਾ ਇਹਨਾਂ ਨੇ ਇੰਨਾ ਪ੍ਰੋਪੇਗੰਡਾ ਕਰਕੇ ਸਿੱਖਾਂ ਨੂੰ ਪੂਰੀ ਦੁਨੀਆ 'ਚ ਬਦਨਾਮ ਕਰਨ ਵਾਸਤੇ ਭਾਈ ਸਾਹਿਬ ਨੇ ਇੰਨਾ ਪਿਆਰ ਸਤਿਕਾਰ ਦਿੱਤਾ।
ਜੀ।
ਭਾਈ ਸਾਹਿਬ ਵੀ ਲੋਕਾਂ ਦੇ ਉਹਨਾਂ ਦੇ ਮੈਸੇਜ ਦੱਸਿਆ ਕਿ ਉਹ ਆਪਣੇ ਵੋਟਰਾਂ ਦਾ, ਸਪੋਰਟਰਾਂ ਦਾ, ਜਿੱਥੋਂ ਤੱਕ ਵੀ ਲੋਕਾਂ ਨੇ ਇਸ ਚੋਣ ਮੁਹਿੰਮ 'ਚ ਸਾਰਿਆਂ ਦਾ ਉਹਨਾਂ ਨੇ ਤਹਿ ਦਿਲ ਤੋਂ ਧੰਨਵਾਦ ਕੀਤਾ ਕਿ ਉਹ ਕਹਿੰਦੇ ਕਿ ਮੈਨੂੰ ਇੰਨਾ ਪਿਆਰ ਸਤਿਕਾਰ ਦੇਣ ਵਾਸਤੇ ਮੈਂ ਸਦਾ ਉਹਨਾਂ ਦਾ ਰਿਣੀ ਰਵਾਂਗਾ ਜੀ।
ਜੀ। ਜੀ। ਇੱਕ ਹੋਰ ਵੀ ਹੈ, ਜਦੋਂ ਚੋਣਾਂ ਹੋ ਰਹੀਆਂ ਸੀ, ਧਰਮ ਦਾ ਸਵਾਲ ਸੀ, ਲੋਕਾਂ ਨੇ ਕਿਹਾ ਕਿ ਬੀਬੀ ਪਰਮਜੀਤ ਕੌਰ ਕੌਰ ਖਾਲੜਾ ਹੋਣਿਆਂ ਨੂੰ ਹਰਾ ਕੇ ਅਸੀਂ ਵੱਡੀ ਗਲਤੀ ਕੀਤੀ। ਖਡੂਰ ਸਾਹਿਬ ਦੇ ਲੋਕ ਅਕਸਰ ਇਹ ਆਖਦੇ ਸੀ ਕਿ ਇਸ ਵਾਰ ਉਹ ਭੁੱਲ ਅਸੀਂ ਨਹੀਂ ਕਰਾਂਗੇ। ਇਸ ਤੋਂ ਬਾਅਦ ਇਹ ਵੀ ਹੁੰਦਾ, ਇਹ ਧਰਮ ਤੋਂ ਬਾਅਦ ਵਿਕਾਸ ਦੀ ਗੱਲ ਵੀ ਹੁੰਦੀ। ਮਾਤਾ ਜੀ, ਕਿਸੇ ਨੇ ਕਿਹਾ ਕਿ ਖਡੂਰ ਸਾਹਿਬ 'ਚ ਆਹ ਵੱਡੀਆਂ ਸਮੱਸਿਆਵਾਂ ਕਿਸੇ ਸਰਕਾਰ ਨੇ ਹੱਲ ਨਹੀਂ ਕੀਤੀਆਂ, ਨਸ਼ਿਆਂ ਦਾ ਵੀ ਮੁੱਦਾ ਗੂੰਜਦਾ ਰਿਹਾ, ਇਹਨਾਂ ਮੁੱਦਿਆਂ ਨੂੰ ਲੈ ਕੇ ਵੀ ਤੁਹਾਨੂੰ ਕਿਹਾ ਹੋਣਾ ਕਿ ਬਾਪੂ ਜੀ ਇਹ ਮਸਲੇ ਹੱਲ ਕਰਿਓ ਜਦੋਂ ਵੀ ਤੁਸੀਂ ਪਾਰਲੀਮੈਂਟ ਦੇ ਵਿੱਚ ਜਾਂਦੇ ਆ?
ਇਹ ਜੀ ਸਭ ਤੋਂ ਵੱਡਾ ਮੁੱਦਾ ਤੇ ਲੋਕਾਂ ਨੂੰ ਜਿਹੜਾ ਨਾ ਜ਼ਿਆਦਾ ਜਿਹੜਾ ਹਿੱਟ ਕਰ ਰਿਹਾ ਉਹ ਨਸ਼ਿਆਂ ਦਾ। ਨਸ਼ਿਆਂ ਤੋਂ ਹੀ ਅਗਾੜੀ ਮੁੜ ਕੇ ਹੋਰ ਚੀਜ਼ਾਂ ਵਧੀ ਜਾਂਦੀਆਂ, ਕੋਈ ਲੁੱਟਾਂ ਖੋਹਾਂ, ਚੋਰੀਆਂ ਚਕਾਰੀਆਂ, ਡਕੈਤੀਆਂ ਦਾ ਜਿਹੜਾ ਮਾਮਲਾ ਉਹ ਨਸ਼ਿਆਂ ਤੋਂ ਵੱਧਦਾ। ਅਤੇ ਨਸ਼ਿਆਂ 'ਚ ਨੌਜਵਾਨੀ ਬਹੁਤ ਹੱਦ ਤੱਕ ਜਿਹੜੇ ਕਿ ਇੱਧਰ ਦੇਖਦੇ ਅਸੀਂ ਜਦੋਂ ਕੰਪੇਨ ਸੀਗੇ ਅਤੇ ਕਈ ਘਰਾਂ 'ਚ ਸਾਨੂੰ ਜਿਹੜੇ ਨੌਜਵਾਨ ਬੱਚੇ ਮਰੇ ਗਏ, ਉਹਨਾਂ ਉਹਨਾਂ ਦੇ ਘਰਾਂ 'ਚ ਜਾਣਾ ਪਿਆ ਅਤੇ ਉਹਨਾਂ ਦੇ ਹਾਲਾਤ ਦੇਖ ਕੇ ਬੜਾ ਮਨ ਨੂੰ ਦੁੱਖ ਹੋਇਆ ਕਿ ਸਾਡੇ ਰਾਜਨੀਤਿਕ ਲੀਡਰਾਂ ਨੇ ਸਾਡੇ ਪੰਜਾਬ ਨੂੰ ਕਿਹੋ ਜਿਹੇ ਹਾਲਾਤ 'ਚ ਪਹੁੰਚਾ ਦਿੱਤਾ ਕਿ ਉਹਨਾਂ ਨੂੰ ਇਹ ਦੋ ਤਿੰਨ ਸਰਕਾਰਾਂ ਦੇ ਤੁਹਾਡੇ ਸਾਹਮਣੇ ਹੀ ਹੈ ਕਿ ਨਸ਼ਿਆਂ ਦੇ ਮੁੱਦੇ 'ਤੇ ਆਈਆਂ ਕਿ ਅਸੀਂ ਨਸ਼ਾ ਖਤਮ ਕਰਾਂਗੇ, ਅਤੇ ਪਰ ਨਸ਼ਾ ਖਤਮ ਹੋਣ ਦੀ ਜਗ੍ਹਾ 'ਤੇ ਵੱਧਦਾ ਗਿਆ।
ਜੀ। ਬਿਲਕੁਲ।
ਅਤੇ ਉਹਦੇ ਵਾਸਤੇ ਲੋਕਾਂ ਨੂੰ ਵੀ ਇਸ ਗੱਲ ਦੀ ਉਮੀਦ ਸੀ ਕਿ ਅੰਮ੍ਰਿਤਪਾਲ ਜੋ ਸੱਤ ਅੱਠ ਮਹੀਨੇ ਇੱਥੇ ਵਿਚਰਿਆ, ਉਹਨੇ ਨਸ਼ਿਆਂ ਵਾਸਤੇ ਕਾਫੀ ਵੱਡਾ ਕੰਮ ਕੀਤਾ ਅਤੇ ਲੋਕਾਂ ਨੂੰ ਬੱਚੇ ਬਚੇ ਵੀ, ਲੋਕਾਂ ਕੋਈ ਮੋਟੀਵੇਟ ਹੋ ਕੇ ਵੀ ਨੌਜਵਾਨ ਇਹ ਮਤਲਬ ਉਹ ਨਸ਼ੇ ਤੋਂ ਬਾਹਰ ਵੀ ਆ ਗਏ ਅਤੇ ਜਿਹੜੇ ਨਵੇਂ ਉਹਦੇ 'ਚ ਫਸਣ ਵਾਲੇ ਸੀ ਉਹ ਵੀ ਬਚ ਫਸਣ ਤੋਂ ਬਚ ਗਏ।
ਜੀ।
ਅਤੇ ਇਸ ਕਰਕੇ ਲੋਕਾਂ ਨੂੰ ਕਾਫੀ ਉਮੀਦ ਸੀ ਕਿ ਜੇ ਉਹ ਰਹਿੰਦੇ ਤਾਂ ਸ਼ਾਇਦ ਹੁਣ ਤੱਕ ਨਸ਼ਾ ਸ਼ਾਇਦ ਪੰਜਾਬ 'ਚੋਂ ਅਸੀਂ, ਅਤੇ ਹੁਣ ਵੀ ਤਾਂ ਹੀ ਕਰਕੇ ਲੋਕਾਂ ਦਾ ਜ਼ਿਆਦਾ ਪਿਆਰ ਉਹਨਾਂ ਨੂੰ ਇਹ ਕਿ ਇਹ ਵੀ ਸਾਡੇ ਬੱਚੇ ਉਹ ਨਸ਼ਿਆਂ ਤੋਂ ਬਚਾ ਸਕਦਾ ਅਤੇ ਉਹ ਹੀ ਬਚਾ ਸਕਦਾ। ਇਸ ਕਰਕੇ ਲੋਕਾਂ ਨੇ ਬਹੁਤ ਵੱਡਾ ਸਾਨੂੰ ਸਾਥ ਦਿੱਤਾ। ਅਤੇ ਬਾਕੀ ਹੋਰ ਮੁੱਦਿਆਂ ਮੱਦਿਆਂ ਦੀ ਕਿਸੇ ਨੇ ਨਹੀਂ ਗੱਲ ਕੀਤੀ। ਉਹ ਕਹਿੰਦੇ ਕਿ ਠੀਕ ਹੈ ਕਿ ਉਹਦੇ ਨਾਲ ਧੱਕਾ ਹੋਇਆ, ਅਸੀਂ ਉਹਦੇ ਨਾਲ ਖੜ੍ਹੇ ਹਾਂ, ਉਹਨਾਂ ਨੂੰ ਬਾਹਰ ਕਢਾਉਣਾ ਚਾਹੁੰਦੇ ਹਾਂ।
ਜੀ।
ਬਾਕੀ ਬਾਕੀ ਦੀ ਚਲੋ ਠੀਕ ਹੈ ਕਿ ਮੁੱਦੇ ਜੋ ਵੀ ਹੋਣਗੇ, ਜੋ ਵਿਕਾਸ ਦੇ ਵੀ ਹੋਣਗੇ, ਜੋ ਜਿੰਨੀ ਕੁ ਸਮਰੱਥਾ ਹੋਊਗੀ, ਜਿੰਨੇ ਕੁ ਕੋਈ ਆਰਥਿਕ ਪਾਵਰ ਉਹਨਾਂ ਕੋਲ ਹੋਊਗੀ, ਅਸੀਂ ਵੱਧ ਤੋਂ ਵੱਧ ਉਹ ਉਹ ਕੀਤੇ ਜਾਣਗੇ।
ਜੀ। ਜੀ। ਮਾਤਾ ਜੀ, ਇੱਕ ਵਿਰੋਧੀਆਂ ਵੱਲੋਂ ਲਗਾਤਾਰ ਤੁਹਾਡੇ ਤੇ ਇਹ ਵੀ ਹੁੰਦਾ ਰਿਹਾ, ਵੈਸੇ ਤੁਹਾਡੇ ਨਾਲ ਸਾਰੇ ਪਰਿਵਾਰ ਚੋਣ ਪ੍ਰਚਾਰ ਦੇ ਵਿੱਚ ਸੀ, ਜਿੰਨੇ ਹੀ ਭਾਈ ਸਾਹਿਬ ਹੋਣਿਆਂ ਦੇ ਨਾਲ dibrugarhjail ਦੇ ਵਿੱਚ ਬੰਦ ਨੇ, ਪਰ ਵਿਰੋਧੀ ਕਹਿੰਦੇ ਰਹੇ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋਣੀ ਤਾਂ ਬਾਹਰ ਆ ਜਾਣਗੇ, ਪਰ ਦੂਜਿਆਂ ਦਾ ਕੀ ਬਣੇਗਾ? ਪਰਿਵਾਰ ਤੁਹਾਡੇ ਨਾਲ ਸੀ, ਪਰ ਇਸ ਤਰ੍ਹਾਂ ਦਾ ਪ੍ਰਚਾਰ ਫਿਰ ਵੀ ਕਿਉਂ ਕੀਤਾ ਜਾ ਰਿਹਾ ਸੀ?
ਵੇਖੋ, ਮੇਨ ਟਾਰਗੇਟ ਤੇ ਭਾਈ ਸਾਹਿਬ ਤੇ ਹੀ ਉਹਨਾਂ ਦਾ।
ਜੀ।
ਜਦੋਂ ਭਾਈ ਸਾਹਿਬ ਬਾਹਰ ਆ ਗਏ, ਸਾਰੇ ਸਿੰਘ ਬਾਹਰ ਆ ਜਾਣਗੇ, ਹੈ ਨਾ।
ਜੀ।
ਮੇਨ ਤੇ ਇਹਦੇ ਤੇ ਸੀ।
ਇਹ
ਬਾਕੀ ਸਾਰੇ ਪਰਿਵਾਰ ਇਕੱਠੇ ਸੀ, ਸਹਿਮਤੀ ਨਾਲ ਹੀ ਸਾਰੇ ਚੋਣ ਪ੍ਰਚਾਰ ਵੀ ਕੀਤਾ, ਸਾਰੇ ਪਰਿਵਾਰ ਨਾਲ ਸੀ।
ਫੌਜੀ ਦੀ ਮਾਂ ਨਾਲ ਸੀ, ਪੱਪਲਪ੍ਰੀਤ ਦੀ, ਸਾਰੇ ਹੀ ਨਾਲ ਸੀ।
ਬਿਲਕੁਲ।
ਇਕੱਠਾ ਹੀ ਚੋਣ ਪ੍ਰਚਾਰ ਕੀਤਾ। ਬਾਕੀ ਇਹ ਆ ਕਿ ਇਹ ਨਿਕਲ ਆਏ ਤੇ ਸਾਰੇ ਸਿੰਘ ਬਾਹਰ ਆ ਜਾਣਗੇ।
ਹੂੰ ਪ੍ਰਧਾਨ ਮੰਤਰੀ ਬਾਜੇਕੇ ਦਾ ਪਰਿਵਾਰ ਵੀ ਲਗਾਤਾਰ ਤੁਹਾਡੇ ਨਾਲ ਹੈ।
ਹਾਂਜੀ ਹਾਂਜੀ, ਉਹ ਵੀ ਨਾਲ ਹੀ।
ਹਾਂਜੀ, ਸਾਡੇ ਸਾਰੇ ਹੀ। ਬਾਕੀ ਇਹ ਚੀਜ਼ ਹੈ ਕਿ ਇਹਨਾਂ ਨੇ ਮੀਡੀਆ ਥਰੂ ਆਪਸ ਵਿੱਚ ਸਾਡੇ 'ਚ ਵੀ ਪਾੜ ਪਾਉਣ ਦੀ ਬਥੇਰੀ ਕੋਸ਼ਿਸ਼ ਕੀਤੀ, ਲੇਕਿਨ ਠੀਕ ਹੈ ਕਿ ਅਸੀਂ ਸਾਰੇ ਜਣੇ ਇਸ ਚੀਜ਼ ਨੂੰ ਸਮਝਦੇ ਸਾਂ ਅਤੇ ਕੋਈ ਬਹੁਤ ਮੋਢੇ ਨਾਲ ਮੋਢਾ ਜੋੜ ਕੇ ਸਾਰਿਆਂ ਨੇ ਸਾਥ ਦਿੱਤਾ ਅਤੇ ਹੁਣ ਵੀ ਅਸੀਂ ਉਹਨਾਂ ਦੇ ਨਾਲ ਹਮੇਸ਼ਾ ਨਾਲ ਰਵਾਂਗੇ, ਕਿਉਂਕਿ ਭਾਈ ਸਾਹਿਬ 'ਤੇ ਹੀ ਜ਼ਿਆਦਾ ਵੱਡੇ ਦੋਸ਼ ਹੈ ਨਾ।
ਜੀ। ਜੀ।
ਜੋ ਭਾਈ ਸਾਹਿਬ ਛੱਡ ਦੇਣਗੇ ਤਾਂ ਫਿਰ ਦੂਜਿਆਂ ਨੂੰ ਤਾਂ ਆਟੋਮੈਟਿਕਲੀ ਉਹਨਾਂ ਨੂੰ ਤੇ ਰਿਲੀਫ ਮਿਲੂਗੀ।
ਬਿਲਕੁਲ।
ਅਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਕੋਈ ਬਾਕੀ ਇਹ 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 ਤਾਂ ਉਹਦੀ ਟੀਮ ਦੇ ਬੰਦੇ ਆ, ਅਸੀਂ ਤਾਂ ਦੂਜੇ ਬੰਦੀ ਸਿੰਘਾਂ ਵਾਸਤੇ ਵੀ ਵੱਧ ਤੋਂ ਵੱਧ ਸੰਘਰਸ਼ ਕਰਾਂਗੇ ਜੀ, ਕਿਉਂਕਿ ਉਹ ਵੀ ਉਹਨਾਂ ਵੀ ਸਾਡੀ ਕੌਮ ਵਾਸਤੇ ਕੰਮ ਕੀਤਾ, ਉਹਨਾਂ ਦਾ ਕੋਈ ਪਰਸਨਲ ਕੋਈ ਲੈਣਾ ਦੇਣਾ ਨਹੀਂ ਸੀ।
ਜੀ। ਜੀ।
ਇਸ ਕਰਕੇ ਜਿੰਨਾ ਜਿਹੜੇ ਵੀ ਬੰਦਿਆਂ ਨਾਲ ਕੋਈ ਇਹ ਬੇਇਨਸਾਫੀ ਹੋਈ ਆ, ਉਹਨਾਂ ਦੀ ਵਜ੍ਹਾ ਨਾਲ ਜੇਲ੍ਹ 'ਚ ਆ ਜਾਂ ਕੋਈ ਧੱਕੇ ਨਾਲ ਝੂਠੇ ਪਰਚੇ ਪਾਏ ਗਏ, ਅਸੀਂ ਉਹਨਾਂ ਸਾਰੀਆਂ ਚੀਜ਼ਾਂ ਦਾ ਵਿਰੋਧ ਕਰਾਂਗੇ, ਉਹਨਾਂ ਦੇ ਨਾਲ ਖੜਾਂਗੇ ਜੀ।
ਜੀ। ਜਦੋਂ ਪ ਲੋਕਾਂ 'ਚ ਜਾਂਦੇ ਸੀ, ਲਗਾਤਾਰ ਲੋਕਾਂ ਨਾਲ ਗੱਲਬਾਤ, ਕਹਿੰਦੇ ਭਾਈ ਸਾਹਿਬ ਦਾ ਕਸੂਰ ਇਹ ਹੈ, ਇੱਕ ਤਾਂ ਉਹਨਾਂ ਨੇ ਨੌਜਵਾਨਾਂ ਤੋਂ ਨਸ਼ਾ ਛੁਡਾਤਾ, ਨਸ਼ੇ ਤੋਂ ਦੂਰ ਕਰਤੇ, ਹੋਰ ਤਾਂ ਗੱਲ ਕੋਈ ਨਹੀਂ ਸੀ। ਕਹਿੰਦੇ ਮਾਝੇ ਦੀ ਧਰਤੀ ਤਾਂ ਨਸ਼ਿਆਂ ਨੂੰ ਦੇਖ ਰਹੀ ਆ, ਮਾਝੇ ਨੇ ਬੜੇ ਸੰਤਾਪ ਭੋਗੇ। ਜਿਹੜਾ ਵੱਡਾ ਸੰਤਾਪ ਅੱਜ ਮਾਝੇ ਦੀ ਧਰਤੀ ਨਸ਼ਿਆਂ ਦਾ ਭੋਗ ਰਹੀ ਹੈ। ਬਹੁਤ ਸਾਰੇ ਨੌਜਵਾਨ ਲਾਸ਼ਾਂ ਬਣ ਰਹੇ ਨੇ ਨੌਜਵਾਨ, ਉਹ ਕਹਿੰਦੇ ਇਹੀ ਕਸੂਰ ਸੀ। ਤੁਹਾਨੂੰ ਵੀ ਲੱਗਦਾ?
ਨਹੀਂ, ਕਸੂਰ ਇਹੋ ਹੀ ਜੀ, ਇਹ ਜਿਹੜੇ ਮੇਰੇ ਕੋਲ ਲੱਗਦਾ ਕਿ ਸਰਕਾਰਾਂ ਨੂੰ ਵੀ ਨਸ਼ਾ ਮਾਫੀਆ ਚਲਾ ਰਿਹਾ, ਕਿਉਂਕਿ ਸਰਕਾਰਾਂ ਨੇ ਵੀ ਆਪਣੇ ਆਪ ਭਗਵੰਤ ਮਾਨ ਸਾਹਿਬ ਵੀ ਉੱਥੇ ਦਰਬਾਰ ਸਾਹਿਬ ਜਾ ਕੇ ਅਕਾਲ ਤਖਤ 'ਤੇ ਵੀ ਅਰਦਾਸ ਕਰਕੇ ਆਏ ਕਿ ਨਸ਼ਾ ਖਤਮ ਕਰਦੇ, ਬੱਚੇ ਲੈ ਕੇ ਗਏ।
ਹੂੰ। ਜੀ।
ਪਰ ਮੈਨੂੰ ਲੱਗਦਾ ਕਿ ਉਹਨਾਂ ਨੂੰ ਇਹ ਚੀਜ਼ਾਂ ਜਿਹੜੇ ਨਸ਼ੇ ਖਤਮ ਕਰ ਰਹੇ ਸੀ ਬੰਦੇ, ਉਹਨਾਂ ਨੂੰ ਤੁਸੀਂ ਜੇਲ੍ਹਾਂ ਸੁੱਟਿਆ, ਅਤੇ ਜਿਹੜੇ ਨਸ਼ੇ ਹੋਰ ਤੇ ਅੱਜ ਨਸ਼ੇ ਵਾਲੇ ਤੇ ਕਿਸੇ 'ਤੇ ਐਨ ਐਸ ਏ ਨਹੀਂ ਲੱਗੀ ਅਜੇ ਤੱਕ, ਕਿ ਏਡੇ ਏਡੇ ਵੱਡੇ ਨਾਮ ਵੀ ਆਏ ਅਤੇ ਪਰ ਕਿਸੇ 'ਤੇ ਵੀ ਐਡਾ ਵੱਡਾ ਕੋਈ ਐਕਸ਼ਨ ਨਹੀਂ ਆਇਆ ਕਿਹੜਾ ਨਸ਼ੇ ਛਡਾਉਣ ਵਾਲਿਆਂ 'ਤੇ ਆਇਆ।
ਹੂੰ। ਜੀ।
ਅਤੇ ਇਸ ਕਰਕੇ ਮੈਨੂੰ ਲੱਗਦਾ ਕਿ ਸਰਕਾਰ ਦੀ ਵੀ ਮਿਲੀ ਭੁਗਤ ਆ ਕਿ ਜਿਹੜੇ ਨਸ਼ਿਆਂ ਨੂੰ ਪ੍ਰਮੋਟ ਕਰਨ ਵਾਸਤੇ, ਕਿ ਨਸ਼ਿਆਂ ਦਾ ਵਪਾਰ ਹੀ ਐਡਾ ਕਿ ਉਹ 'ਚੋਂ ਪੈਸਾ ਪਤਾ ਨਹੀਂ ਇੰਨਾ ਆ ਰਿਹਾ ਕਿ ਉਹਨਾਂ ਮੰਤਰੀਆਂ ਸੰਤਰੀਆਂ ਸਾਰਿਆਂ ਕੋਲ ਪਹੁੰਚ ਰਿਹਾ। ਇਸ ਕਰਕੇ ਮੇਰਾ ਖਿਆਲ ਹੈ ਕਿ ਉਹ ਇਸ ਚੀਜ਼ ਨੂੰ ਬੰਦ ਕਰਨਾ ਮੈਨੂੰ ਲੱਗਦਾ ਨਹੀਂ ਚਾਹ ਰਹੇ।
ਜੀ। ਮਾਤਾ ਜੀ, ਸਵਾਲ ਤੁਹਾਨੂੰ ਆ, ਬੀਬੀ ਪਰਮਜੀਤ ਕੌਰ ਖਾਲੜਾ ਹੁਣੀ ਤੁਹਾਡੇ ਨਾਲ ਲਗਾਤਾਰ ਰਹੇ, ਜਦੋਂ ਜਿੱਤ ਦਾ ਸਰਟੀਫਿਕੇਟ ਲੈ ਰਹੇ ਸੀ ਤਸਵੀਰ ਉੱਭਰਦੀ ਆ, ਲੋਕਾਂ ਨੇ ਇਸ ਗੱਲ ਤੇ ਬੜੀ ਖੁਸ਼ੀ ਮਨਾਈ ਕਿ ਕਿਤੇ ਨਾ ਕਿਤੇ ਜਸਵੰਤ ਸਿੰਘ ਖਾਲੜਾ ਹੁਣਿਆਂ ਦਾ ਜਦੋਂ ਜ਼ਿਕਰ ਕਰਦੇ ਆ, ਉਹ ਵੱਡੇ ਨਾਂ ਸੀ ਉਹਨਾਂ ਦੇ, ਮਨੁੱਖੀ ਅਧਿਕਾਰਾਂ ਦੀ ਉਹਨਾਂ ਨੇ ਗੱਲ ਕੀਤੀ। ਪਰ ਜਦੋਂ ਉਹ ਸਰਟੀਫਿਕੇਟ ਲੈ ਰਹੇ ਸੀ ਕੀ ਫੀਲ ਕਰਦੇ ਸੀ? ਬੀਬੀ ਪਰਮਜੀਤ ਕੌਰ ਖਾਲੜਾ ਹੁਣਿਆਂ ਦਾ ਨਾਲ ਹੀ ਸੀ ਜਾਂ ਫਿਰ ਸਪੈਸ਼ਲ ਤੌਰ ਤੇ ਬੁਲਾਇਆ ਜਾਂਦਾ ਕਿ ਆਓ ਆਪਾਂ ਸਰਟੀਫਿਕੇਟ ਅੱਜ ਲੈ ਕੇ ਜਾਣਾ?
ਵੇਖੋ, ਜਦੋਂ ਵੀ ਅਸੀਂ ਚੋਣ ਪ੍ਰਚਾਰ ਸ਼ੁਰੂ ਕੀਤਾ, ਉਹ ਸਾਡੇ ਨਾਲ ਸੀ, ਮੋਢੇ ਨਾਲ ਮੋਢਾ ਲਾ ਕੇ ਉਹ ਸਾਡੇ ਨਾਲ ਖੜ੍ਹੇ, ਪੂਰਾ ਉਹਨਾਂ ਨੇ ਚੋਣ ਪ੍ਰਚਾਰ ਕੀਤਾ। ਇਸ ਕਰਕੇ ਅਸੀਂ ਜਦੋਂ ਵੀ ਮਤਲਬ ਕਿ ਸਰਟੀਫਿਕੇਟ ਲੈਣ ਜਾਣਾ ਸੀ, ਉਹਨਾਂ ਨੇ ਫੋਨ ਕੀਤਾ ਤਾਂ ਉਹ ਅੱਗੋਂ ਪਹੁੰਚ ਗਏ।
ਜੀ।
ਇਸ ਕਰਕੇ ਉਹ ਸਾਡੇ ਨਾਲ ਸੀ। ਬਾਕੀ ਖਾਲੜਾ ਸਾਹਿਬ ਦੀ ਵੀ ਕੌਮ ਲਈ ਨੂੰ ਬਹੁਤ ਕੁਰਬਾਨੀ ਸੀ।
ਬਿਲਕੁਲ।
ਚਲੋ ਉਦੋਂ ਹੋ ਸਕਦਾ ਕੁਛ ਨੈੱਟ ਦਾ ਯੁੱਗ ਨਹੀਂ ਸੀ, ਕੁਛ ਦੁਨੀਆ ਐਡੀ ਜਾਗਰੂਕ ਨਹੀਂ ਸੀ, ਅਤੇ ਇਸ ਕਰਕੇ ਦੁਨੀਆ ਨੇ ਅੱਜ ਉਹ ਜਿਹੜੀ ਅੰਮ੍ਰਿਤਪਾਲ ਦੀ ਜਿੱਤ ਆ, ਅਸੀਂ ਸਮਝਦੇ ਵੀ ਉਹ ਖਾਲੜਾ ਸਾਹਿਬ ਦੀ ਜਿੱਤ ਆ।
ਹੂੰ। ਜੀ। ਲਗਾਤਾਰ ਉਹਨਾਂ ਨੇ ਚੋਣ ਪ੍ਰਚਾਰ ਵੀ ਤੁਹਾਡੇ ਨਾਲ ਕੀਤਾ।
ਹਾਂਜੀ ਹਾਂਜੀ, ਬਹੁਤ ਉਹਨਾਂ ਨੇ ਬਹੁਤ ਹਿੰਮਤ ਨਾਲ ਉਹਨਾਂ ਨੇ ਪੂਰਾ ਮਹੀਨਾ, ਜਿੱਦਾਂ ਅਸੀਂ ਨਹੀਂ ਘਰ ਬੈਠੇ, ਇੱਦਾਂ ਹੀ ਉਹਨਾਂ ਨੇ ਪੂਰਾ ਮਹੀਨਾ ਸਾਡੇ ਨਾਲ ਚੋਣ ਪ੍ਰਚਾਰ ਕੀਤਾ।
ਹੂੰ।
ਤੁਹਾਡੀ ਮੁਲਾਕਾਤ ਪ੍ਰਧਾਨ ਮੰਤਰੀ ਵਾਜੇ ਕੇ ਜਾਂ ਹੋਰ ਜਿਹੜੇ ਵੀ ਸਿੰਘ ਨੇ ਉਹਨਾਂ ਨਾਲ ਵੀ ਹੁੰਦੀ ਰਹੀ ਹੈ ਜੇਲ੍ਹ ਦੇ ਵਿੱਚ?
ਹਾਂਜੀ, ਤਕਰੀਬਨ ਅਸੀਂ ਸਾਰੇ ਪਰਿਵਾਰ ਇਕੱਠੇ ਹੀ ਜਾਈਦਾ ਸੀ, ਦੋ ਚਾਰ ਪਰਿਵਾਰ, ਤੇ ਫਿਰ ਜਿਹੜੇ ਪਰਿਵਾਰ ਜਾਂਦੇ ਸੀ ਉਹ ਜਦੋਂ ਮੁਲਾਕਾਤ ਹੁੰਦੀ ਉਹ ਸਾਰੇ ਮਿਲ ਪੈਂਦੇ ਸੀ।
ਜੀ। ਕੱਲ੍ਹ ਮੈਂ ਰਾਜਵਿੰਦਰ ਸਿੰਘ ਬੈਂਸ ਹੋਣਿਆਂ ਨਾਲ ਇੰਟਰਵਿਊ ਕੀਤਾ, ਉਹ ਕਹਿੰਦੇ ਬੜੀ ਥੋੜ੍ਹੀ ਜਿਹੀ ਗੱਲ ਆ ਅੰਮ੍ਰਿਤਪਾਲ ਸਿੰਘ ਹੋਣਿਆਂ ਨੂੰ ਬਾਹਰ ਕੱਢਣ ਦੇ ਲਈ, ਮੈਂਬਰ ਪਾਰਲੀਮੈਂਟ ਬਣ ਗਏ ਨੇ, ਜਿਹੜੀ ਸੰਸਥਾ ਕਾਨੂੰਨ ਬਣਾਉਂਦੀ ਆ ਉਹਦਾ ਹਿੱਸਾ ਨੇ, ਸਰਕਾਰ ਦੇ ਸਾਰੇ ਆ, ਕਦੋਂ ਵੀ ਉਹਨਾਂ ਨੂੰ ਛੱਡ ਸਕਦੇ ਨੇ। ਤੁਹਾਨੂੰ ਵੀ ਇਸ ਤਰ੍ਹਾਂ ਦੀ ਕਾਨੂੰਨੀ ਜਾਣਕਾਰੀ ਸੀ ਵੀ ਆਪਾਂ ਇਸ ਇਸ ਤਰ੍ਹਾਂ ਕਰਨਾ, ਜੇ ਮੈਂਬਰ ਪਾਰਲੀਮੈਂਟ ਬਣਦੇ ਨੇ ਤਾਂ ਇਹ ਕਾਨੂੰਨੀ ਅੜਚਨਾਂ ਨਹੀਂ ਆਉਣਗੀਆਂ, ਜਲਦੀ ਬਾਹਰ ਆ ਜਾਣਗੇ?
ਨਹੀਂ, ਇਹ ਜੀ ਇਹ ਤੇ ਸੰਗਤ ਦਾ ਫੈਸਲਾ, ਸੰਗਤ ਨੇ ਤੇ ਫੈਸਲਾ ਦੇ ਦਿੱਤਾ ਕਿ ਉਹਨਾਂ ਨੂੰ ਜਲਦੀ ਜਲਦੀ ਬਾਹਰ ਲਿਆਉਣਾ ਚਾਹੀਦਾ।
ਜੀ।
ਇਹ ਇਹ ਜੇ ਹਿੰਦੁਸਤਾਨ ਆਪਣੇ ਆਪ ਨੂੰ ਡੈਮੋਕ੍ਰੇਸੀ ਵੀ ਮੰਨਦਾ ਤੇ ਇਹਨਾਂ ਨੂੰ ਵੀ ਚਾਹੀਦਾ ਕਿ ਉਹ ਉਹਨਾਂ ਚੀਜ਼ਾਂ ਲੋਕ ਫਤਵੇ ਦਾ ਸਤਿਕਾਰ ਕਰਦੇ ਹੋਏ ਤੇ ਉਹਨਾਂ ਨੂੰ ਜਲਦੀ ਜਲਦੀ ਰਿਹਾ ਕੀਤਾ ਜਾਣਾ ਚਾਹੀਦਾ।
ਹੂੰ ਜੀ
ਤੇ ਬਾਕੀ ਸੋ ਬੈਂਸ ਸਾਹਿਬ ਆਰਾ ਵਗੈਰਾ ਜਿਹੜੇ ਸਾਡੇ ਵੱਡੇ ਵਕੀਲ ਆ, ਉਹ ਜੇ ਕੋਈ ਕਾਨੂੰਨੀ ਕਾਰਵਾਈ ਦੀ ਵੀ ਲੋੜ ਹੋਵੇਗੀ ਤਾਂ ਉਹ ਉਹ ਸਾਡੇ ਤੋਂ ਬਹੁਤ ਸਿਆਣੇ, ਉਹ ਇਸ ਤੇ ਉਹ ਆਪੇ ਕਰਨਗੇ ਜੀ।
ਬਿਲਕੁਲ ਜੀ। ਇੱਕ ਹੋਰ ਬੜੀ ਚਰਚਾ, ਵੈਸੇ ਤੁਸੀਂ ਬਹੁਤ ਸਾਰੇ ਇੰਟਰਵਿਊਆਂ 'ਚ ਜ਼ਿਕਰ ਕਰਦੇ ਹੋ ਕਿ ਨਾ ਅਸੀਂ ਹਿੰਦੂ ਭਾਈਚਾਰੇ ਦੇ ਖਿਲਾਫ ਆ, ਨਾ ਕ੍ਰਿਸਚਨ ਭਾਈਚਾਰੇ ਦੇ ਖਿਲਾਫ ਆ। ਜਦੋਂ ਮੈਂਬਰ ਪਾਰਲੀਮੈਂਟ ਬਣੇ, ਬਹੁਤ ਸਾਰੇ ਲੋਕਾਂ ਨੇ ਤੁਹਾਡੇ ਘਰ ਆਉਣਾ ਕਿਉਂਕਿ ਬ- ਲੋਕਾਂ ਦੇ ਬ- ਬੜੇ ਮਸਲੇ ਨੇ। ਇਹ ਮਹਿਸੂਸ ਕਰਾਇਆ ਜਾਵੇਗਾ ਹਿੰਦੂ ਭਾਈਚਾਰੇ ਨੂੰ, ਕ੍ਰਿਸਚਨ ਭਾਈਚਾਰੇ ਨੂੰ ਕਿ ਅਸੀਂ ਤੁਹਾਡੇ ਵੀ ਹਾਂ ਤੇ ਦੂਜੇ ਲੋਕਾਂ ਦੇ ਵੀ ਹਾਂ।
ਨਹੀਂ, ਇਹ ਇਹ ਚੀਜ਼ ਹੈ ਕਿ ਮਸਲਾ ਮੈਨੂੰ ਲੱਗਦਾ ਕਿ ਧਰਮ ਦਾ ਨਾਮ ਬਣਾ ਕੇ ਇਹ ਇੱਕ ਇਨਸਾਫ ਦਾ ਬਣਾਉਣਾ ਚਾਹੀਦਾ। ਬੰਦਾ ਨਹੀਂ ਵੇਖਿਆ ਜਾਣਾ ਤਾਂ ਕਿਹੜੇ ਧਰਮ ਜਾਤ ਦਾ ਵਾ, ਉਹਦੇ ਨਾਲ ਜੇ ਕੋਈ ਧੱਕਾ ਬੇਇਨਸਾਫੀ ਹੁੰਦੀ ਤਾਂ ਉਹਦੇ ਨਾਲ ਖੜਨਾ ਸਾਡਾ ਮੇਰੇ ਖਿਆਲ ਫਰਜ਼ ਹੈ। ਇਹੋ ਜਿਹੀਆਂ ਜਿਹੜੀਆਂ ਵੰਡੀਆਂ ਪਾ ਕੇ ਜੀ ਇਹ ਸਿੱਖ ਦਾ ਤੇ ਸਿੱਖ, ਅਗਰ ਕੋਈ ਸਿੱਖ ਵੀ ਕਿਸੇ ਨਾਲ ਧੱਕਾ ਕਰ ਰਿਹਾ ਤੇ ਮੇਰਾ ਖਿਆਲ ਹੈ ਕਿ ਉਹ ਇਹ ਜਿਹੜੀ ਚੀਜ਼ਾਂ 'ਤੇ ਸਾਰਿਆਂ ਨੂੰ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ ਕਿ ਜਿੱਥੇ ਵੀ ਕਿਸੇ ਨਾਲ ਧੱਕਾ ਹੋ ਰਿਹਾ ਉਹਦੀ ਜਾਤ ਪਾਤ ਜਾਂ ਕਾਨੂੰਨ ਨੂੰ ਵੀ ਇਹੋ ਜਿਹੀਆਂ ਚੀਜ਼ਾਂ ਦੇ ਵੀ ਜਿੱਦਾਂ ਹੁਣ ਸਿੱਖਾਂ ਨਾਲ ਵੇਖ ਕੇ ਇਹੋ ਜਿਹੇ ਫੈਸਲੇ ਕੀਤੇ ਜਾਂਦੇ ਕਿ ਜੀ ਇਹ ਫਲਾਨਾ ਬੰਦਾ ਤੇ ਇਹਨੂੰ ਨਹੀਂ ਜ਼ਮਾਨਤ ਦਿੱਤੀ ਜਾ ਸਕਦੀ ਜਾਂ ਇਹਨੂੰ ਨਹੀਂ ਛੱਡਿਆ ਜਾ ਸਕਦਾ, ਜੇ ਦੂਜੇ ਧਰਮ ਦਾ ਤਾਂ ਉਹਨੂੰ ਛੱਡਿਆ ਜਾ ਸਕਦਾ। ਇਹੋ ਜਿਹੀਆਂ ਚੀਜ਼ਾਂ ਮੇਰਾ ਖਿਆਲ ਹੈ ਕਿ ਸਾਰੇ ਸਮਾਜ 'ਚ ਇਹੋ ਜਿਹਾ ਸਮਾਜ 'ਚ ਇਹੋ ਜਿਹੀ ਸਿਰਜਣਾ ਹੋਣੀ ਚਾਹੀਦੀ ਹੈ ਕਿ ਜਿੱਥੇ ਕੋਈ ਜਾਤ ਪਾਤ ਨਾ ਵੇਖੀ ਜਾਵੇ, ਕੋਈ ਧਰਮ ਮਜ਼ਹਬ ਨਾ ਵੇਖਿਆ ਜਾਵੇ, ਕਿ ਠੀਕ ਹੈ ਕਿ ਇੱਕ ਇਨਸਾਨੀਅਤ ਤੌਰ 'ਤੇ ਸਾਰਿਆਂ ਨਾਲ ਵਰਤਾਅ ਕੀਤਾ ਜਾਣਾ ਚਾਹੀਦਾ।
ਜਦੋਂ ਆਪਾਂ ਇੰਟਰਵਿਊ ਕਰ ਰਹੇ ਹਾਂ, ਇਸੇ ਦਿਨ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਸ਼ਹੀਦੀ ਹੁੰਦੀ ਹੈ, ਜਨਰਲ ਸੁਬੇਗ ਸਿੰਘ ਵੀ ਇਸੇ ਦਿਨ ਸ਼ਹੀਦ ਹੋ ਜਾਂਦੇ ਨੇ ਸਵੇਰੇ ਸਾਢੇ ਚਾਰ ਵਜੇ।
ਹਾਂਜੀ।
ਕੀ ਮਹਿਸੂਸ ਕਰਦੇ ਹੋ ਤੁਸੀਂ? ਤਾਂ ਚੋਣ ਮੁਹਿੰਮ ਦੇ ਵਿੱਚ ਗਏ ਹੋ, ਇਸ ਤਰ੍ਹਾਂ ਸਿੱਖਾਂ ਨਾਲ ਕਿਉਂ ਲਗਾਤਾਰ ਵਿਤਕਰਾ? ਸਿੱਖ ਮਹਿਸੂਸ ਕਰਦੇ ਨੇ ਕਿ ਸਾਨੂੰ ਸਟੇਟ ਤੋਂ ਵੱਡਾ ਖਤਰਾ ਸ਼ੁਰੂ ਤੋਂ ਲੈ ਕੇ ਹੁਣ ਤੱਕ।
ਇਹ ਜੀ ਸਟੇਟ ਨੇ ਸਾਡੇ ਸਿੱਖਾਂ ਦੀ ਆਵਾਜ਼ ਨੂੰ, ਸਾਡੇ ਹੱਕਾਂ ਹਕੂਕਾਂ ਨੂੰ ਕਾਫੀ ਹੱਦ ਤੱਕ ਦਬਾਉਣ ਦੀ, ਖੋਹਣ ਦੀ ਕੋਸ਼ਿਸ਼ ਕੀਤੀ ਤੇ ਖੋਹੇ ਵੀ ਉਹਨਾਂ ਨੇ।
ਹੂੰ
ਤੇ ਜਿਹੜਾ ਵੀ ਸੰਤ ਜਰਨੈਲ ਸਿੰਘ ਨੂੰ ਵੀ ਇਹਨਾਂ ਨੇ ਇੱਕ ਬੜਾ ਝੂਠਾ ਪ੍ਰਾਪੇਗੰਡਾ ਕਰਕੇ ਹਿੰਦੂਆਂ ਦੇ ਦੂਜਿਆਂ ਦੇ ਖਿਲਾਫ ਦਰਸਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਮੈਨੂੰ ਲੱਗਦਾ ਕਿ ਸਾਰਾ ਉਸ ਟਾਈਮ 'ਤੇ ਮੀਡੀਆ ਦਾ ਯੁੱਗ ਵੀ ਨਹੀਂ ਸੀਗਾ ਤੇ ਕਾਫੀ ਹੱਦ ਤੱਕ ਇਹਨਾਂ ਨੇ ਉਸ ਮਾਮਲੇ 'ਚ ਉਸ ਟਾਈਮ 'ਤੇ ਤੇ ਕਾਮਯਾਬ ਹੋਏ, ਪਰ ਲੇਕਿਨ ਅੱਜ ਦੇਖੋ ਸੰਤਾਂ ਦੀ ਜਿਹੜੀ ਛਵੀ ਆ ਜਾਂ ਉਹ ਦਿਨੋਂ ਦਿਨ ਉੱਭਰ ਰਹੀ ਹੈ, ਦਿਨੋਂ ਦਿਨ ਨੌਜਵਾਨਾਂ ਦੇ ਦਿਲਾਂ 'ਤੇ ਰਾਜ ਕਰਦੇ, ਕਿਉਂਕਿ ਸੱਚਾਈ ਹਮੇਸ਼ਾ ਸੱਚਾਈ ਰਹਿੰਦੀ ਆ।
ਹੂੰ ਹੂੰ
ਉਹਨਾਂ ਨੇ ਉਹਨਾਂ ਨੇ ਵੀ ਹਿੰਦੂ ਧਰਮ ਨਾਲ ਕੋਈ ਮੇਰਾ ਖਿਆਲ ਵਿਤਕਰਾ ਨਹੀਂ ਕੀਤਾ। ਉਹਨਾਂ ਨੇ ਕਹਿੰਦੇ ਕਿ ਜੇਲ੍ਹਾਂ 'ਚ ਮੰਦਰ ਬਣਾ ਕੇ ਦਿੱਤੇ ਹੈਂ, ਅਤੇ ਬਾਕੀ ਹਿੰਦੂਆਂ ਦੀਆਂ ਧੀਆਂ ਭੈਣਾਂ ਨੂੰ ਵੀ ਉਹਨਾਂ ਨੇ ਘਰੀਂ ਵਸਾਇਆ। ਉਹਨਾਂ ਨੇ ਬਹੁਤ, ਉਹਨਾਂ ਦੇ ਮਨ 'ਚ ਨਹੀਂ ਸੀ ਕਿ ਇਹ ਖਾਲੀ ਖਾਲੀ ਸਟੇਟ ਵੱਲੋਂ ਪ੍ਰਾਪੇਗੰਡਾ ਕਰਕੇ ਕਿਸੇ ਬੰਦੇ ਨੂੰ ਜਿੱਦਾਂ ਕੋਈ ਖਤਮ ਕਰਨਾ ਜਾਂ ਉਹਨੂੰ ਬਦਨਾਮ ਕਰੋ।
ਹੂੰ।
ਇਹ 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 ਸਾਰੀਆਂ ਚਾਲਾਂ ਉਦੋਂ ਵੀ ਹੋਈਆਂ ਤੇ ਹੁਣ ਅਜੇ ਤੱਕ ਵੀ ਜਾਰੀ ਹੈ। ਤੇ ਮੈਨੂੰ ਲੱਗਦਾ ਕਿ ਸਟੇਟ ਨੂੰ ਵੀ ਸੋਚਣਾ ਚਾਹੀਦਾ ਕਿ ਜੇ ਅਸੀਂ ਸਿੱਖਾਂ ਨੂੰ ਨਾਲ ਰੱਖਣਾ ਚਾਹੁੰਦੇ ਹਾਂ ਤੇ ਉਹਨਾਂ ਦੇ ਜਿਹੜੇ ਹੱਕ ਹਕੂਕ ਆ ਉਹਨਾਂ ਦੇ ਬਰਕਰਾਰ ਰੱਖੇ ਜਾਣ, ਉਹਨਾਂ ਨਾਲ ਬਰਾਬਰ ਦਾ ਇਨਸਾਫ ਹੋਵੇ ਤੇ ਜਿਹੜੀ ਬੇਗਾਨਗੀ ਦੀ ਭਾਵਨਾ ਵੱਧਦੀ ਹੈ ਉਹ ਨਾ ਵਧੇ।
ਮਾਤਾ ਜੀ, ਜਦੋਂ ਛੋਟੇ ਹੁੰਦੇ ਸੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋਣੀ ਪੋਲੀਟੀਕਲ ਤੌਰ ਤੇ ਕੀ ਸੋਚਦੇ ਸੀ? ਅਕਸਰ ਚਰਚਾ ਕਰਦੇ ਸੀ ਜਾਂ ਫਿਰ ਇਹੀ ਹੁੰਦਾ ਸੀ ਕਿ ਆਪਣੇ ਕੰਮਾਂ ਧੰਦਿਆਂ 'ਚ ਧਿਆਨ ਆ ਜਾਂ ਵਿਦੇਸ਼ 'ਚ ਕੰਮ ਕਰਨਾ, ਜਾਂ ਇਸ ਤਰ੍ਹਾਂ ਦੀ ਕਦੇ ਚਰਚਾ ਕਰਦੇ ਸੀ ਇਸ ਤਰ੍ਹਾਂ ਦੀ, ਜਾਂ ਪਰਿਵਾਰ ਇਸ ਤਰ੍ਹਾਂ ਦੀ ਚਰਚਾ ਦੇ ਵਿੱਚ ਸੀ?
ਨਹੀਂ ਨਹੀਂ, ਇੱਦਾਂ ਦੀ ਕੋਈ ਗੱਲਬਾਤ ਨਹੀਂ। ਸ਼ੁਰੂ ਤੋਂ ਹੀ ਜਿੱਦਾਂ ਇੱਦਾਂ ਦੇ ਸੁਭਾਅ ਦੇ ਸੀਗੇ ਵੀ ਮਤਲਬ ਕਿ ਜਿੱਦਾਂ ਆਮ ਹੀ ਕੋਈ ਬੰਦਾ ਹੁੰਦਾ ਵਾ, ਇੱਦਾਂ ਦੀ ਕੋਈ ਵੀ ਨਹੀਂ ਸੀ। ਉਹਨਾਂ ਦੇ ਸੁਭਾਅ 'ਚ ਵੀ ਕੋਈ ਤਬਦੀਲੀ ਨਹੀਂ ਸੀ। ਆਹ ਹੁਣ ਹੀ ਥੋੜ੍ਹੇ ਚਿਰ 'ਚ ਹੀ ਹੋਇਆ ਵਾ ਜੋ ਵੀ ਵਾਹਿਗੁਰੂ ਜੀ ਦੀ ਕਲਾ ਵਰਤੀ ਆ। ਬਾਕੀ ਪਹਿਲਾਂ ਤਾਂ ਆਮ ਨੋਰਮਲ ਮੁੰਡਿਆਂ ਵਰਗੇ ਹੀ ਸੀ, ਕੋਈ ਨਹੀਂ ਸੀ ਇੱਦਾਂ ਦਾ ਹੈਗਾ ਵੀ।
ਜੀ। ਮਾਂ ਨੂੰ ਸਭ ਤੋਂ ਵੱਡੀ ਸਮਝ ਹੁੰਦੀ ਹੈ ਬੱਚੇ ਦੀ, ਉਹ ਕੱਲੀ ਕੱਲੀ ਗੱਲ ਨੂੰ ਪਹਿਚਾਣਦੀ ਹੁੰਦੀ ਹੈ। ਤੁਹਾਨੂੰ ਕੀ ਲੱਗਦਾ, ਬੜੇ ਥੋੜ੍ਹੇ ਸਮੇਂ 'ਚ ਇਸ ਤਰ੍ਹਾਂ ਦਾ ਹੋ ਜਾਣਾ, ਅੱਜ ਉਹ ਉਹਨਾਂ ਦੇ ਨਾਮ ਦੇ ਨਾਲ ਮੈਂਬਰ ਪਾਰਲੀਮੈਂਟ ਲੱਗ ਗਿਆ, ਇਹ ਸਭ ਕੁਝ ਕਿਵੇਂ?
ਵੇਖੋ, ਇਹ ਗੁਰੂ ਦੇ ਹੱਥ ਵੱਸ ਆ, ਇਹ ਗੁਰੂ ਦੀ ਕਲਾ ਵਰਤੀ ਆ ਅਤੇ ਇੱਥੋਂ ਤੱਕ ਅਸੀਂ ਪਹੁੰਚੇ ਹਾਂ। ਉਹ ਵੀ ਇੱਥੋਂ ਤੱਕ ਉਹਨਾਂ ਨੂੰ ਪਹੁੰਚਾਉਣ ਵਾਲਾ ਗੁਰੂ ਮਹਾਰਾਜ ਹੀ ਆ, ਉਹਨਾਂ ਦੀ ਕਲਾ ਹੀ ਵਰਤੀ ਆ। ਬੰਦਾ ਕੁਛ ਨਹੀਂ ਕਰ ਸਕਦਾ, ਉਹ ਉਹਨਾਂ ਦੇ ਹੁਕਮ 'ਚ ਹੀ ਜੋ ਹੋਇਆ ਉਹ ਉਹ ਹੀ ਹੋਇਆ ਬਸ।
ਵੈਸੇ ਇਕੱਲੇ ਖਡੂਰ ਸਾਹਿਬ ਹਲਕੇ ਤੇ ਗੱਲ ਨਹੀਂ ਰਹੀ, ਅੱਜ ਕੱਲ੍ਹ ਤਾਂ ਤੁਹਾਨੂੰ ਪੰਜਾਬ 'ਚ ਵੀ ਲਗਾਤਾਰ ਤੁਸੀਂ ਜਾਂਦੇ ਹੋ, ਬਠਿੰਡੇ ਦੇ ਲੱਖਾ ਸਿੰਘ ਸਿਧਾਣਾ ਹੋਣਿਆਂ ਦੇ ਅੱਜ ਜਦੋਂ ਗੱਲ ਹੁੰਦੀ ਹੈ ਉੱਥੇ ਵੀ ਤੁਹਾਨੂੰ ਯਾਦ ਕੀਤਾ ਜਾਂਦਾ, ਵੱਖ-ਵੱਖ ਹਲਕਿਆਂ 'ਚ ਯਾਦ ਕੀਤਾ। ਪੰਜਾਬ 'ਚ ਲੋਕ ਆ ਰਹੇ ਨੇ ਜਾਂ ਫਿਰ ਜ਼ਿਆਦਾਤਰ ਹਲਕੇ 'ਚੋਂ ਘਰੇ ਲੋਕ ਆ ਰਹੇ ਨੇ?
ਨਹੀਂ ਜੀ, ਇਹਦੇ 'ਚ ਬਹੁਤ ਮੇਰੇ ਖਿਆਲ ਪੰਜਾਬ ਕੀ ਪੰਜਾਬ ਤੋਂ ਬਾਹਰੋਂ ਵੀ ਵਿਦੇਸ਼ਾਂ 'ਚੋਂ ਵੀ ਲੋਕ ਆ ਕੇ ਮਿਲ ਰਹੇ।
ਵੇਖੋ।
ਭਾਈ ਉਹਨਾਂ ਨਾਲ ਅੰਮ੍ਰਿਤਪਾਲ ਨੂੰ ਲੋਕ ਨੌਜਵਾਨੀ ਬਹੁਤ ਵੱਡਾ ਸਤਿਕਾਰ ਬਜ਼ੁਰਗ ਤੱਕ ਦੇ ਰਹੇ ਆ। ਇਸ ਕਰਕੇ ਮੇਰਾ ਖਿਆਲ ਕਿ ਕਈ ਬੰਦੇ ਯੂ ਐਸ ਏ ਤੋਂ, ਕਿਤਿਓਂ, ਅਮਰੀਕਾ, ਕੈਨੇਡਾ, ਜਿੱਥੋਂ ਵੀ ਆਉਂਦੇ ਆ, ਜਿਹੜੇ ਉਹਨਾਂ ਨੂੰ ਸਮਰਥਕ, ਉਹ ਕਈ ਵਾਰ ਉਹ ਆਪਣੇ ਘਰ ਨਹੀਂ ਜਾਂਦੇ, ਪਹਿਲਾਂ ਇਹ ਸਾਨੂੰ ਮਿਲਦੇ, ਉੱਥੇ ਮੋਰਚੇ 'ਚ ਰਹੇ, ਉੱਥੇ ਵੀ ਇਹ ਮਿਲਦੇ ਰਹੇ। ਇਹ ਪੰਜਾਬ ਤੋਂ ਛੱਡੋ, ਯੂਪੀ ਤੋਂ, ਬਿਹਾਰ ਤੋਂ, ਜਿੱਥੇ ਜਿੱਥੇ ਵੀ ਕੋਈ ਰਾਜਸਥਾਨ ਤੋਂ, ਜੰਮੂ ਤੋਂ ਬਹੁਤ ਬੰਦੇ ਉੱਥੇ ਮੋਰਚੇ 'ਚ ਵੀ ਹਾਜ਼ਰੀ ਭਰਦੇ ਰਹੇ ਅਤੇ ਇਹ ਕੈਂਪੇਨ 'ਚ ਵੀ ਬਹੁਤ ਸਟੇਟਾਂ ਦੇ ਲੋਕਾਂ ਨੇ ਆ ਕੇ ਹਿੱਸਾ ਪਾਇਆ ਅਤੇ ਵਿਦੇਸ਼ਾਂ 'ਚੋਂ ਆ ਕੇ ਵੀ ਲੋਕਾਂ ਨੇ ਇਹ 'ਚ ਹਿੱਸਾ ਪਾਇਆ।
ਜੀ।
ਇਸ ਕਰਕੇ ਮੈਨੂੰ ਲੱਗਦਾ ਕਿ ਸਾਰੇ ਸਭ ਜਗ੍ਹਾ 'ਤੇ ਉਹਨਾਂ ਵਾਸਤੇ ਬੜਾ ਲੋਕਾਂ ਨੂੰ ਉਤਸ਼ਾਹ ਵੀ ਆ, ਪਿਆਰ ਵੀ ਆ ਉਹਨਾਂ ਵਾਸਤੇ ਅਤੇ ਉਹਨਾਂ ਨੂੰ ਇੱਕ ਉਮੀਦ ਵੀ ਆ ਕਿ ਹਾਂ ਕਿ ਇਹ ਨੌਜਵਾਨੀ ਨੂੰ ਕੋਈ ਸਿੱਧੇ ਰਸਤੇ ਜਾਂ ਆਪਣੇ ਜਿਹੜੀ ਸੱਭਿਆਚਾਰ ਦੇ ਨਾਂ ਦੇ ਉੱਤੇ ਪਤਿਤਪੁਣਾ ਫੈਲਾ ਕੇ ਸਾਡੀ ਨੌਜਵਾਨੀ ਨੂੰ ਕੁਰਾਹੇ ਪਾਇਆ ਗਿਆ, ਉਹ 'ਚੋਂ ਇਹ ਫਿਰ ਦੁਬਾਰਾ ਜੋ ਸਾਡੀ ਵਿਰਾਸਤ ਆ, ਸਾਡਾ ਵਿਰਸਾ, ਉਹਦੇ ਨਾਲ ਜੁੜ ਸਕਦੇ।
ਇੱਕ ਇਹ ਵੀ ਹੁੰਦਾ ਜਦੋਂ ਕੋਈ ਪਰਿਵਾਰ ਗੱਲ ਕਰਦਾ ਧਰਮ ਦੀ, ਉਹਨਾਂ ਦੇ ਇੱਕ ਉਲਾਂਭਾ ਹੁੰਦਾ ਕਿ ਕੌਮ ਸਾਡਾ ਸਾਥ ਨਹੀਂ ਦਿੰਦੀ, ਪਰ ਤੁਹਾਨੂੰ ਵੱਡਾ ਸਾਥ ਦਿੱਤਾ ਕੌਮ ਨੇ।
ਨਹੀਂ, ਅਸੀਂ ਕੌਮ ਦੇ ਹਮੇਸ਼ਾ ਰਿਣੀ ਹਾਂ। ਮੇਰੇ ਖਿਆਲ ਕੌਮ ਸੱਚ ਦਾ ਸਾਥ ਉਹਨਾਂ ਨੇ ਬੜੀ ਡਟ ਕੇ ਦਿੱਤਾ। ਉਹਨਾਂ ਨੇ ਬੜੇ ਪੋਲੀਟੀਕਲ ਪਾਰਟੀਆਂ ਦਾ, ਸਰਕਾਰਾਂ ਦਾ ਉਹਨਾਂ ਦੇ ਦਬਾਅ ਸੀ, ਪਰ ਉਹਨਾਂ ਨੇ ਕਿਸੇ ਚੀਜ਼ ਦੀ ਪਰਵਾਹ ਨਾ ਕਰਦੇ ਹੋਏ ਇੱਕ ਸੱਚ ਦਾ ਸਾਥ, ਮੈਨੂੰ ਲੱਗਦਾ ਮੈਨੂੰ ਲੱਗਦਾ ਕਿ ਉਹਨਾਂ ਨੇ ਬਹੁਤ ਆਪਣੇ ਆਪਣੇ ਕਈ ਉਹਨਾਂ ਦੇ ਕਈਆਂ ਦੇ ਮੇਰੇ ਖਿਆਲ ਕੇਸ ਕੁਸ ਵੀ ਇਹੋ ਜਿਹੇ ਪਏ, ਪਰ ਫਿਰ ਉਹਨਾਂ ਨੇ ਡਟ ਕੇ ਉਹਨਾਂ ਨੇ ਸਾਥ ਦਿੱਤਾ।
ਜੀ।
ਅਸੀਂ ਹਮੇਸ਼ਾ ਹੀ ਮਤਲਬ ਮੈਨੂੰ ਲੱਗਦਾ ਕਿ ਕੌਮ 'ਚ ਕੋਈ ਕਮੀ ਨਹੀਂ, ਲੀਡਰਾਂ 'ਚ ਹੀ ਮੈਨੂੰ ਲੱਗਦਾ ਕਿ ਥੋੜ੍ਹੀ ਜਿਹੀ ਜਿਹੜੀ ਉਹਨਾਂ ਨੂੰ ਸਹੀ ਲੀਡ ਨਹੀਂ ਕਰ ਪਾਏ, ਨਹੀਂ ਤੇ ਕੌਮ ਤੇ ਹਮੇਸ਼ਾ ਹੀ ਖਾਰ ਖਾਸ ਕਰਕੇ ਸਿੱਖ ਕੌਮ ਤੇ ਸਾਨੂੰ ਹਮੇਸ਼ਾ ਮਾਣ ਰਹੇਗਾ। ਉਹਨਾਂ ਕਿਸੇ ਕਿਸੇ ਪੈਸੇ ਧੇਲੇ ਵੱਲੋਂ, ਕਿਸੇ ਤਨ ਮਨ ਧਨ ਨਾਲ ਇਹ ਸਾਰੇ ਸਾਰੇ ਕਾਰਜ ਉਹਨਾਂ ਨੇ ਸਾਨੂੰ ਸਾਨੂੰ ਦੇਣੀਆਂ। ਗੱਡੀਆਂ ਚੱਲਦੀਆਂ ਸੀ ਕੁਝ ਕਦੀ ਕਦੀ ਸਾਨੂੰ ਕਿ ਪਤਾ ਨਹੀਂ ਕਿੱਥੋਂ ਆਉਂਦੀਆਂ ਸੀ, ਕੌਣ ਲੈ ਕੇ ਆਉਂਦਾ ਸੀ, ਇੱਦਾਂ ਦੇ ਮੈਨੂੰ ਲੱਗਦਾ ਕਿ ਇਹ ਸਭ ਕੁਝ ਉਹਨਾਂ ਨੇ ਆਪਣੇ ਆਪ ਕੀਤਾ।
ਵਿਰਸਾ ਸਿੰਘ ਵਲਟੋਹਾ ਹਣੀ ਬੜਾ ਤੁਹਾਡੇ ਤੇ ਅਟੈਕ ਕਰਦੇ ਰਹੇ। ਉਹ ਕਹਿੰਦੇ ਜੀ ਪਰਿਵਾਰ ਨੇ ਮੈਨੂੰ ਕਿਹਾ ਵੀ ਅਸੀਂ ਤੁਹਾਡੀ ਸਪੋਰਟ ਕਰਾਂਗੇ, ਪਰ ਕਹਿੰਦੇ ਪਰਿਵਾਰ ਖੁਦ ਚੋਣ ਮੈਦਾਨ ਦੇ ਵਿੱਚ ਆ ਗਿਆ। ਇਸ ਤਰ੍ਹਾਂ ਦੀ ਗੱਲਬਾਤ ਹੋਈ ਸੀ ਵਲਟੋਹਾ ਸਾਹਿਬ ਦੇ ਨਾਲ ਤੁਹਾਡੀ?
ਨਹੀਂ ਜੀ, ਨਾ ਤੇ ਸਾਡੀ ਕੋਈ ਵਲਟੋਹਾ ਸਾਹਿਬ ਨਾ ਇਸ ਨਾ ਤੇ ਅਸੀਂ ਕੋਈ ਪੋਲੀਟੀਕਲ ਬੰਦੇ ਸੀ, ਇਹ ਤੇ ਕੁਦਰਤੀ ਅਚਾਨਕ ਵਰਤਾਰਾ ਵਰਤਿਆ, ਨਾ ਤੇ ਅਸੀਂ ਕੋਈ ਉਹਦੇ ਨਾਲ ਉਹਦੇ ਉਹਦੇ ਨਾਲ ਕੋਈ ਸਾਡੇ ਇਹ ਇਸ ਮਸਲੇ ਤੇ ਕੋਈ ਗੱਲ ਗੱਲ ਵੀ ਨਹੀਂ ਹੋਈ।
ਜੀ। ਜੀ।
ਅਸੀਂ ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦੇ ਹਾਂ। ਤੇ ਪਰ ਇਹ ਚੀਜ਼ ਹੈ ਕਿ ਉਹਨਾਂ ਨੇ ਚਲੋ ਜੋ ਮਰਜ਼ੀ ਪੋਲੀਟੀਕਲ ਲੀਡਰਾਂ ਦਾ ਹੁੰਦਾ ਕਿ ਉਹ ਕਈ ਅਫਵਾਹਾਂ ਬਣਾਉਣੀਆਂ ਕਰਨੀਆਂ, ਉਹਨਾਂ ਨੇ ਚਲੋ ਬਥੇਰਾ ਜ਼ੋਰ ਲਾ ਲਿਆ। ਭਾਈਚਾਰਿਆਂ 'ਚ ਨਫ਼ਰਤ ਫੈਲਾਉਣ ਦੀ ਵੀ ਬੜੀ ਵੱਡੀ ਕੋਸ਼ਿਸ਼ ਕੀਤੀ, ਜਿਹੜੀ ਪੰਜਾਬ ਨੂੰ ਅੱਗ ਲਾਉਣ ਦੀ ਵੀ ਇਹ ਫਲਾਨ ਹੋ ਜਾਊਗਾ ਢੀਂਗੜ। ਤੇ ਪਰ ਲੋਕ ਵੀ ਬੜੇ ਸਮਝਦਾਰ ਆ, ਉਹਨਾਂ ਨੇ ਵੀ ਸਾਰਿਆਂ ਨੇ ਆਪਣੇ ਧਰਮ ਮਜ਼ਹਬ ਤੋਂ ਉੱਪਰ ਉੱਠ ਕੇ ਹਿੰਦੂ ਭਾਈਚਾਰੇ ਨੇ ਵੀ ਸਾਡਾ ਕਾਫੀ ਸਾਥ ਦਿੱਤਾ। ਅਸੀਂ ਉਹਨਾਂ ਦੇ ਵੀ ਧੰਨਵਾਦੀ ਹਾਂ ਕਿ ਜਿਹੜਾ ਇਹਨਾਂ ਦੀਆਂ ਗੱਲਾਂ 'ਚ ਨਾ ਆ ਕੇ, ਤੇ ਹੁਣ ਵੀ ਬੜਾ ਕੂੜ ਪ੍ਰਚਾਰ ਕੀਤਾ ਜਾ ਰਿਹਾ ਜੀ ਇਹ ਹੋ ਜਾਊਗਾ। ਮੇਰੇ ਖਿਆਲ ਹੈ ਕਿ ਸਾਡੀ ਤਾਂ ਇਹੋ ਹੀ ਕੋਸ਼ਿਸ਼ ਰਹੂਗੀ ਕਿ ਇਹ ਆਪਸੀ ਭਾਈਚਾਰੇ 'ਚ ਪੱਕੀ ਸਾਂਝ ਬਣੀ ਰਹੇ। ਇਹ ਜਿਹੜੀਆਂ ਅਫਵਾਹਾਂ, ਅਸੀਂ ਪੰਜਾਬ ਪੰਜਾਬੀ ਜਿਹੜੇ ਸਾਰੇ ਆ ਆਪਣੇ ਜਿਹੜੇ ਜਿਹੜੇ ਵੀ ਸਾਡੇ ਹੱਕ ਹਕੂਕਾਂ ਲਈ ਸਾਰੇ ਜਣੇ ਰਲ ਕੇ ਲੜੀਏ, ਆਪਣੀ ਭਾਸ਼ਾ ਲਈ ਲੜੀਏ, ਆਪਣੇ ਪਾਣੀ ਲਈ, ਆਪਣੀ ਹਵਾ ਲਈ, ਜੋ ਵੀ ਸਾਡੇ ਨਾਲ ਧੱਕੇ ਹੋਏ ਆ ਉਹਦੇ ਵਾਸਤੇ ਮੇਰੇ ਖਿਆਲ ਹੈ ਹਿੰਦੂ ਭਾਈਚਾਰੇ ਨੂੰ ਵੀ ਵੱਧ ਤੋਂ ਵੱਧ ਸਾਥ ਦੇਣਾ ਚਾਹੀਦਾ।
ਜੀ।
ਸਿੱਖਾਂ ਸਾਰੇ ਮਿਲ ਕੇ ਹੀ ਲੜਾਂਗੇ ਤੇ ਤਾਂ ਹੀ ਅਸੀਂ ਆਪਣੇ ਹੱਕਾਂ ਨੂੰ ਬਚਾ ਸਕਾਂਗੇ। ਤੇ ਜੇ ਪੰਜਾਬ ਆਰਥਿਕ ਤੌਰ 'ਤੇ ਸਮਾਜਿਕ ਤੌਰ 'ਤੇ ਵਧੀਆ ਹੋਊਗਾ ਤੇ ਉਹ ਸਾਰਿਆਂ ਨੂੰ ਹੀ ਉਹਦਾ ਫਾਇਦਾ ਹੋਊਗਾ।
ਬਿਲਕੁਲ।
ਇਹ ਨਹੀਂ ਵੀ ਇਕੱਲੇ ਸਿੱਖਾਂ ਨੇ ਰਹਿਣਾ ਜਾਂ ਸਿੱਖਾਂ ਨੇ ਇਹ ਹਵਾ 'ਚ ਸਾਹ ਲੈਣਾ ਜਾਂ ਸਿੱਖਾਂ ਨੂੰ ਪਾਣੀ ਦੀ ਲੋੜ ਆ, ਇਹ ਸਾਰਿਆਂ ਨੂੰ ਲੋੜ ਆ। ਮੇਰੇ ਖਿਆਲ ਸਾਰਿਆਂ ਨੂੰ ਵੱਧ ਚੜ੍ਹ ਕੇ ਇਹਦੇ 'ਚ ਯੋਗਦਾਨ ਪਾਉਣਾ ਚਾਹੀਦਾ। ਮਿਲ ਜੁਲ ਕੇ ਕੋਈ ਇਹੋ ਜਿਹਾ ਆਪਾਂ ਨੂੰ ਪਲੇਟਫਾਰਮ ਕਰਨਾ ਚਾਹੀਦਾ ਕਿ ਜਿਹਦੇ 'ਤੇ ਕੋਈ ਸਾਰੇ ਜਣੇ ਆਪਾਂ ਰਲ ਕੇ ਤੇ ਆਪਣੇ ਹੱਕ ਹਕੂਕ ਵਧੀਆ ਤਰੀਕੇ ਨਾਲ ਲੈ ਸਕੀਏ।
ਜੀ। ਜੀ, ਮੋਰਚੇ ਦਾ ਸਹਿਯੋਗ ਮੰਨਦੇ ਹੋ ਇਸ ਮੁਹਿੰਮ ਦੇ ਵਿੱਚ? ਜਦੋਂ ਅੰਮ੍ਰਿਤਸਰ ਮੋਰਚਾ ਲੱਗਦਾ ਰਿਹਾਈ ਦੇ ਲਈ, ਉਹਦਾ ਵੀ ਵੱਡਾ ਯੋਗਦਾਨ ਚੋਣ ਮੁਹਿੰਮ ਦੇ ਵਿੱਚ, ਉੱਥੇ ਬੜੇ ਲੋਕ ਤੁਹਾਡੇ ਨਾਲ ਮਿਲਦੇ ਨੇ।
ਨਹੀਂ, ਇਹ ਸਾਰਾ ਕੁਝ ਮੈਨੂੰ ਲੱਗਦਾ ਕਿ ਜਿਹੜਾ ਉਹ ਇਹ ਇੱਥੋਂ ਤੱਕ ਪਹੁੰਚਣ ਦਾ ਰਸਤਾ ਵੀ ਸ਼ਾਇਦ ਮੋਰਚੇ ਤੋਂ ਹੀ ਬਣਿਆ, ਕਿਉਂਕਿ ਉੱਥੇ ਆ ਕੇ ਲੋਕਾਂ ਨੇ ਸਾਨੂੰ ਇਹੋ ਚੀਜ਼ਾਂ ਸਲਾਹਾਂ ਦਿੱਤੀਆਂ ਕਿ ਸਾਡੇ ਸਾਡਾ ਆਰਡਰ ਹੈ ਕਿ ਭਾਈ ਸਾਹਿਬ ਨੂੰ ਕਹੋ ਕਿ ਤੁਸੀਂ ਚੋਣ ਲੜੋ।
ਹੂੰ।
ਬਹੁਤ ਬੰਦਿਆਂ ਦੇ ਜਦੋਂ ਜ਼ਿਆਦਾ ਲੋਕਾਂ ਦੀ ਗਿਣਤੀ ਵੀ ਇਸ ਚੀਜ਼ ਇਸ ਪਾਸੇ ਨੂੰ ਹੋ ਗਈ ਤੇ ਫਿਰ ਅਸੀਂ ਵੀ ਉਹਨਾਂ ਨੂੰ ਕਿਹਾ ਕਿ ਇਹ ਲੋਕਾਂ ਦੀ ਰਾਏ ਆ ਕਿ ਤੁਸੀਂ ਤੁਹਾਨੂੰ ਚੋਣ ਲੜਨੀ ਚਾਹੀਦੀ ਹੈ।
ਜੀ।
ਤੇ ਉਹਨਾਂ ਨੇ ਫਿਰ ਲੋਕ ਲੋਕਾਂ ਦੀ ਰਾਏ ਦਾ, ਉਹ ਕਹਿੰਦਾ ਮੈਂ ਲੋਕਾਂ ਦਾ ਸੇਵਕ ਹਾਂ, ਲੋਕਾਂ ਦੇ ਹੱਕਾਂ ਲਈ ਮੈਂ ਕੰਮ ਲੜਨ ਵਾਲਾ, ਤੇ ਜੇ ਲੋਕ ਜੋ ਕਹਿੰਦੇ ਮੇਰੇ ਕੋਲ ਮੈਂ ਉਹ ਉਹਦੇ ਵਾਸਤੇ ਉਹਨਾਂ ਦੇ ਹੁਕਮ 'ਤੇ ਫੁੱਲ ਚੜਾਉਂਦਾ।
ਜੀ। ਮਾਤਾ ਜੀ, ਇਸ ਵਾਰ ਦੀਆਂ ਚੋਣਾਂ 'ਚ ਤੁਹਾਡੇ ਨਾਲ ਬੀਬੀਆਂ ਦਾ ਬੜਾ ਸਹਿਯੋਗ ਰਿਹਾ, ਜਿੱਥੇ ਵੀ ਤੁਸੀਂ ਜਾਂਦੇ ਸੀ ਵੱਡਾ ਇਕੱਠ ਹੁੰਦਾ ਸੀ, ਕਿਉਂਕਿ ਅਕਸਰ ਹੁੰਦਾ ਬੀਬੀਆਂ ਉਨੀ ਗਿਣਤੀ 'ਚ ਨਹੀਂ ਹੁੰਦੀਆਂ, ਪਰ ਤੁਹਾਡੀ ਚੋਣ ਮੁਹਿੰਮ ਦੇ ਵਿੱਚ ਬੀਬੀਆਂ ਵੱਡੀ ਗਿਣਤੀ ਦੇ ਵਿੱਚ ਪਿੰਡਾਂ 'ਚੋਂ, ਘਰਾਂ 'ਚੋਂ ਨਿਕਲ ਕੇ ਬਾਹਰ ਆਉਂਦੀਆਂ ਰਹੀਆਂ।
ਵੇਖੋ, ਜਿਹੜੇ ਵੀ ਪਿੰਡ 'ਚ ਜਾਂਦੇ ਸੀ ਬੀਬੀਆਂ ਦਾ ਬਹੁਤ ਜ਼ਿਆਦਾ ਇਕੱਠ ਸੀ। ਇਹਦਾ ਮੇਨ ਮੁੱਦਾ ਨਸ਼ਿਆਂ ਦਾ ਆ ਜਾਂਦਾ ਸੀ।
ਜੀ।
ਬਹੁਤ ਹੀ ਬੀਬੀਆਂ ਇਸ ਨਸ਼ੇ ਤੋਂ ਦੁਖੀ ਸੀ ਅਤੇ ਖਾਸ ਕਰਕੇ ਜ਼ਿਆਦਾ ਬੀਬੀਆਂ ਉਹ ਆਉਂਦੀਆਂ ਸੀ ਵੀ ਜਿਹੜੀਆਂ ਕਹਿੰਦੀਆਂ ਵੀ ਸਾਡੇ ਪੁੱਤ ਮਰ ਗਏ ਆ, ਚੱਲ ਭਾਈ ਸਾਹਿਬ ਬਾਹਰ ਆ ਜੇ ਅਤੇ ਦੂਜਿਆਂ ਦੇ ਬਚ ਜਾਣ।
ਹੂੰ। ਹੂੰ।
ਛੋਟੇ ਛੋਟੇ ਬੱਚੇ ਲੈ ਕੇ ਵੀ ਬੀਬੀਆਂ ਸਾਡੀ ਦੋ ਦੋ ਤਿੰਨ ਤਿੰਨ ਘੰਟੇ ਉਡੀਕ ਕਰਦੀਆਂ ਸੀ ਵੀ ਕਦੋਂ ਅਸੀਂ ਪਹੁੰਚਦੇ ਹਾਂ, ਅਤੇ ਬਹੁਤ ਵੱਡੇ ਵੱਡੇ ਇਕੱਠ ਹੁੰਦੇ ਸੀ। ਮੇਨ ਬੀ ਨਸ਼ਿਆਂ ਦਾ ਹੀ ਮੁੱਦਾ ਬੀਬੀਆਂ ਨੂੰ ਲੈ ਕੇ ਬੈਠਾ ਸੀ, ਕਿਉਂਕਿ ਇਹ ਹੀ ਉਹ ਵਿਚਾਰੀਆਂ ਆਣ ਕੇ ਰੋਂਦੀਆਂ ਸੀ ਉੱਚੀ ਉੱਚੀ ਵੀ ਚੱਲ ਸਾਡੇ ਤਾਂ ਮੁੱਕ ਗਿਆ, ਦੂਜਿਆਂ ਦੇ ਬਚ ਜਾਣ।
ਜੀ। ਹੂੰ।
ਇਹ ਮੇਨ ਜਿਹੜਾ ਬੀਬੀਆਂ ਦਾ ਇਕੱਠ ਸੀ, ਇਹ ਮੇਨ ਮੁੱਦਾ ਨਸ਼ਿਆਂ ਦਾ ਹੀ ਸੀ।
ਹੂੰ। ਸ਼ੁਰੂ ਵਾਲੇ ਦਿਨਾਂ 'ਚ ਲੱਗਿਆ ਤੁਹਾਨੂੰ ਵੀ ਐਸੇ ਤਰ੍ਹਾਂ ਦਾ ਵੱਡੇ ਇਕੱਠ ਹੋਣਗੇ, ਚੋਣ ਮੁਹਿੰਮ ਨੂੰ ਵੱਡਾ ਹੁੰਗਾਰਾ ਮਿਲੇਗਾ? ਸ਼ੁਰੂ ਵਾਲੇ ਦਿਨ ਕਿਵੇਂ ਸੀ?
ਨਹੀਂ, ਜਦੋਂ ਤੋਂ ਅਸੀਂ ਅਕਾਲ ਤਖਤ ਤੋਂ ਅਰਦਾਸ ਕਰਕੇ ਤਰਨਤਾਰਨ ਸਾਹਿਬ ਗਏ, ਤਰਨਤਾਰਨ ਸਾਹਿਬ ਤੋਂ ਖਡੂਰ ਸਾਹਿਬ ਆਏ, ਤੇ ਉਸ ਟਾਈਮ ਵੀ ਕਾਫਲਾ ਕਾਫੀ ਵੱਡਾ ਹੀ ਹੋਈ ਗਿਆ।
ਜੀ।
ਤੇ ਉਦੋਂ ਬਾਅਦ 'ਚ ਮੇਰੇ ਖਿਆਲ ਹੈ ਕਿ ਦਿਨੋਂ ਦਿਨ ਅੱਗੇ ਵੱਧਦਾ ਗਿਆ ਤੇ ਸਾਨੂੰ ਤੇ ਸਾਡੀ ਉਮੀਦ ਤੋਂ ਮੇਰੇ ਕੋਲ ਜ਼ਿਆਦਾ ਵੱਡਾ ਹੰਗਾਰਾ ਮਿਲਿਆ ਸਾਨੂੰ।
ਹੂੰ। ਤੁਹਾਡੇ ਨਾਲ ਨਾਮ ਬੜਾ ਜੁੜ ਜਾਂਦਾ ਏਜੰਸੀਆਂ, ਇੱਕ ਸ਼ਬਦ ਆਉਂਦਾ ਏਜੰਸੀਆਂ। ਸੁਖਬੀਰ ਸਿੰਘ ਬਾਦਲ ਹੋਣੀ ਕਹਿੰਦੇ ਜੀ ਏਜੰਸੀਆਂ ਦਾ ਕੰਮ ਆ ਸਾਰਾ, ਸ਼੍ਰੋਮਣੀ ਕਮੇਟੀ ਤੇ ਕਬਜ਼ਾ ਕਰਨਾ, ਹੋਰ ਗੱਲਬਾਤ ਕੋਈ ਨਹੀਂ। ਫਿਰ ਹੋਰ ਵੀ ਜਿਹੜੇ ਕੱਲ੍ਹ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਣਿਆਂ ਦੀ ਸਟੇਟਮੈਂਟ ਸੀ, ਉਹ ਕਹਿੰਦੇ ਜੀ ਅਸੀਂ ਦਿੱਕਤ ਕੋਈ ਨਹੀਂ ਪੈਦਾ ਕਰਾਂਗੇ ਜੇ ਅੰਮ੍ਰਿਤਪਾਲ ਸਿੰਘ ਹੋਣੀ ਰਿਹਾ ਹੁੰਦੇ ਨੇ, ਪਰ ਕਹਿੰਦੇ ਗੱਲ ਚਿੰਤਾ ਕਰਨ ਦੀ ਲੋੜ ਆ, ਕਹਿੰਦੇ ਚਿੰਤਾ ਦਾ ਵਿਸ਼ਾ ਜਿਹੜੀਆਂ ਦੋਨੋਂ ਸੀਟਾਂ ਜਿੱਤ ਗਏ ਆ। ਸਰਬਜੀਤ ਸਿੰਘ ਹੋਣਿਆਂ ਦੀ ਵੀ ਗੱਲ ਕੀਤੀ ਉਹਨਾਂ ਨੇ, ਖਡੂਰ ਸਾਹਿਬ ਵਾਲੀ ਵੀ ਗੱਲ ਕੀਤੀ। ਇਸ ਤਰ੍ਹਾਂ ਦਾ ਕਿਉਂ ਉਹਨਾਂ ਪਾਰਟੀਆਂ ਨੂੰ ਕਿਉਂ ਤੁਹਾਡੇ ਨਾਲ ਏਜੰਸੀਆਂ ਦਾ ਲੱਗਦਾ ਹੈ ਕਿ ਬਾਕੀ ਇਸ ਪਰਿਵਾਰ ਨਾਲ ਤਾਂ ਵੱਡੀ ਕੋਈ ਏਜੰਸੀ ਜੁੜੀ ਹੋਈ ਹੈ?
ਨਹੀਂ, ਕੋਈ ਸਾਨੂੰ ਤੇ ਆਪ ਨਹੀਂ ਪਤਾ ਵੀ ਕਿਹੜੀ ਏਜੰਸੀਆਂ ਕਿਹੜੀਆਂ ਏਜੰਸੀਆਂ ਹੁੰਦੀਆਂ।
ਹੂੰ।
ਸਾਨੂੰ ਤਾਂ ਅਸੀਂ ਉੱਥੇ ਉੱਥੇ ਵੀ ਉਹਦੇ ਨਾਲ ਰਹੇ ਹਾਂ ਤੇ ਇੱਥੇ ਵੀ ਇੱਦਾਂ ਹੀ ਵਿਚਰਦੇ ਹਾਂ। ਮੈਨੂੰ ਤਾਂ ਲੱਗਦਾ ਕਿ ਲੋਕਾਂ ਦਾ ਫੈਸਲਾ ਸੀ ਉਹਨਾਂ ਨੂੰ ਇੱਧਰ ਲੈ ਕੇ ਆਉਣ ਦਾ ਤੇ ਲੋਕਾਂ ਨੇ ਉਹਨਾਂ ਨੂੰ ਜਿਤਾਇਆ।
ਜੀ।
ਠੀਕ ਹੈ ਕਿ ਏਜੰਸੀਆਂ ਬਾਈ ਚਾਂਸ ਹੋ ਸਕਦਾ ਕਿਸੇ ਬੰਦੇ ਨੂੰ ਲਿਆ ਕੇ ਖੜ੍ਹਾ ਤੇ ਕਰ ਸਕਦੀਆਂ, ਪਰ ਇੰਨੇ ਲੋਕਾਂ ਨੂੰ ਉਹਨਾਂ ਦੇ ਨਾਲ ਜੋੜ ਦੇਣਾ, ਮੇਰਾ ਖਿਆਲ ਹੈ ਕਿ ਇਹ ਤੇ ਇਹ ਗੁਰੂ ਮਹਾਰਾਜ ਦੀ ਕਲਾ।
ਹੂੰ।
ਸਾਡੀ ਤੇ ਮੇਰਾ ਖਿਆਲ ਸਭ ਤੋਂ ਵੱਡੀ ਏਜੰਸੀ ਗੁਰੂ ਹੀ ਹੈ ਸਾਡਾ ਜੀ, ਜੇ ਜਿਨ੍ਹਾਂ ਨੇ ਸਾਨੂੰ ਇਹ ਇਸ ਇੱਥੇ ਲਿਆ ਕੇ ਖੜ੍ਹਾ ਕੀਤਾ, ਇਹਨਾਂ ਲੋਕਾਂ ਦੇ ਦਿਲ 'ਚ ਵਸ ਕੇ ਇਹਨਾਂ ਸਹਿਯੋਗ ਦਿੱਤਾ ਤੇ ਇਹ ਮੋਰਚਾ ਸਾਡਾ ਫਤਿਹ ਹੋਇਆ।
ਜੀ।
ਤੇ ਅਸੀਂ ਇਹਦੀ ਜਿੱਤ ਦੀ ਜਿਹੜੀ ਆ ਇਹ ਗੁਰੂ ਸਾਹਿਬ ਦਾ ਹੀ ਉਹਦੀ ਕਿਰਪਾ ਮੰਨਦੇ ਹਾਂ, ਉਹਦਾ ਮਿਹਰ ਮੰਨਦੇ ਹਾਂ ਤੇ ਦੂਸਰਾ ਸੰਗਤਾਂ ਦਾ ਸਹਿਯੋਗ ਮੰਨਦੇ। ਸਾਨੂੰ ਤੇ ਹੋਰ ਪਤਾ ਨਹੀਂ ਵੀ ਕਿ ਇਹ ਇਹ ਇਹਨਾਂ ਨੂੰ ਹੀ ਪਤਾ ਵੀ ਕਿਹੜੀਆਂ ਏਜੰਸੀਆਂ ਕਿੱਥੇ ਆ ਰਹਿੰਦੀਆਂ ਕਿੱਥੇ, ਸਾਨੂੰ ਤੇ ਕੋਈ ਇਸ ਚੀਜ਼ ਨਾਲ ਲੈਣਾ ਦੇਣਾ ਨਹੀਂ।
ਜੀ। ਅਖੀਰ ਤੇ ਮਾਤਾ ਜੀ ਦੋ ਮਿੰਟ 'ਚ ਇਹ ਜ਼ਰੂਰ ਦੱਸੋ ਵੀ ਜਦੋਂ ਤੁਸੀਂ ਗੱਲ ਕੀਤੀ ਨਸ਼ਿਆਂ ਦੀ, ਤੁਹਾਡੇ ਕੋਲ ਤਾਂ ਬੜੀਆਂ ਮਾਵਾਂ ਆਉਂਦੀਆਂ ਰਹੀਆਂ ਕਿ ਨਸ਼ਿਆਂ ਦਾ ਬੜਾ ਬੁਰਾ ਹਾਲ ਆ, ਕਿਸੇ ਦਾ ਪੰਦਰਾਂ ਸਾਲਾਂ ਦਾ ਪੁੱਤ ਜਾ ਰਿਹਾ, ਕਿਸੇ ਦਾ ਵੀਹਾਂ ਸਾਲਾਂ ਦਾ ਜਾ ਰਿਹਾ, ਕਿਸੇ ਦੇ ਛੋਟੇ ਛੋਟੇ ਬੱਚੇ ਛੱਡ ਕੇ ਜਾ ਰਹੇ ਆ। ਜੇ ਨਸ਼ਿਆਂ ਨੂੰ ਲੈ ਕੇ ਤੁਹਾਨੂੰ ਕੀ ਲੱਗਦਾ ਲੋਕਾਂ ਦਾ ਕਿਹੜਾ ਸਹਿਯੋਗ ਹੋਣਾ ਚਾਹੀਦਾ ਜੇ ਨਸ਼ਿਆਂ ਨੂੰ ਠੱਲ ਵੀ ਪਾਉਣੀ ਆ? ਤੁਸੀਂ ਤਾਂ ਲੋਕਾਂ 'ਚ ਵਿਚਰੇ, ਲਗਾਤਾਰ ਚੋਣ ਪ੍ਰਚਾਰ ਕੀਤਾ।
ਨਹੀਂ, ਇਹਦੇ 'ਚ ਇਹ ਜਿਹੜਾ ਕਿ ਨਸ਼ਿਆਂ ਦਾ ਮੁੱਦਾ ਇੱਕ ਬਹੁਤ ਵੱਡਾ ਬਹੁਤ ਵੱਡਾ ਵਾ। ਇਹਦੇ 'ਚ ਮੇਰਾ ਖਿਆਲ ਹੈ ਕਿ ਇਕੱਲੇ ਕਾਰੇ ਦੇ ਵੱਸ ਦੀ ਕਿਸੇ ਦੇ ਵੀ ਗੱਲ ਨਹੀਂ ਗੀ। ਇਹ ਚੰਗੀ ਲੀਡਰਸ਼ਿਪ ਤੇ ਲੋਕਾਂ ਦੀ ਵੱਡੀ ਲਹਿਰ ਹੀ ਇਹਨੂੰ ਖਤਮ ਕਰ ਸਕਦੀ, ਕਿਉਂਕਿ ਜਿੱਡਾ ਇਹਨਾਂ ਦਾ ਨੈਟਵਰਕ ਆ ਜਾਂ ਜਿੰਨਾ ਇਹਨਾਂ ਕੋ ਅੰਨ ਧਨ ਆ ਜਾਂ ਜਿੰਨੀ ਇਹਨਾਂ ਨੂੰ ਪੋਲੀਟੀਕਲ ਸਪੋਰਟ ਆ ਜਾਂ ਇਹ ਮਤਲਬ ਰਾਜਨੀਤਿਕ ਸਪੋਰਟ ਆ ਔਰ ਬਿਊਰੋਕ੍ਰੇਸੀ ਦੀ ਸਪੋਰਟ ਆ, ਇਹਦੇ ਵਾਸਤੇ ਇਹ ਨੈਟਵਰਕ ਨੂੰ ਤੋੜਨ ਵਾਸਤੇ ਮੇਰੇ ਖਿਆਲ ਸਾਰੇ ਪੰਜਾਬੀਆਂ ਨੂੰ ਇਕੱਠੇ ਹੋਣਾ ਪਊਗਾ ਤੇ ਫਿਰ ਹੀ ਅਸੀਂ ਇਹ ਧਰਤੀ ਤੋਂ ਨਸ਼ਾ ਦੀ ਜੜ੍ਹ ਪੁੱਟ ਕੇ ਜੋ ਸਾਡੇ ਗੁਰੂ ਸਾਹਿਬਾਂ ਦਾ ਸੰਕਲਪ ਆ, ਨਸ਼ਾ ਰਹਿਤ ਨਸ਼ਾ ਮੁਕਤ ਸਮਾਜ, ਤੇ ਉਹ ਅਸੀਂ ਸਿਰਜੀਏ।
ਜੀ। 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 ਜੀ।
ਤੇ ਮੈਂ ਤੇ ਇਹ ਵੀ ਸਾਰਿਆਂ ਨੂੰ ਕਹਿੰਦਾ ਕਿ ਇਹਦੇ 'ਚ ਆਪਾਂ ਨੂੰ ਸਾਰਿਆਂ ਨੂੰ ਇਹ ਨਹੀਂ ਕਿ ਦੇਖਣਾ ਚਾਹੀਦਾ ਕਿ ਦੂਜੇ ਦਾ, ਇਹ ਸਾਰੇ ਸਾਰੇ ਬੱਚੇ ਸਾਡੇ ਆ ਪੰਜਾਬ ਦੇ ਜਾਂ ਜੋ ਵੀ ਇਹਦੇ 'ਚ ਆ ਰਹੇ ਆ, ਤੇ ਉਹ ਸਾਨੂੰ ਉਹਨਾਂ ਨੂੰ ਗਲ ਨਾਲ ਲਾਉਣਾ ਚਾਹੀਦਾ, ਉਹਨਾਂ ਨੂੰ ਹਿੰਮਤ ਵਧਾ ਕੇ ਇਹ ਨਸ਼ਿਆਂ ਤੋਂ ਕੱਢ ਕੇ ਤੇ ਇਹ ਵੱਡੇ ਜਿਹੜਾ ਇਹ ਸਾਡੀ ਬਰਬਾਦੀ ਦਾ ਕਾਰਨ ਆ ਸਾਡੇ ਪੰਜਾਬ ਦੀ ਦਾ, ਤੇ ਇਹ 'ਤੇ ਸਾਰੇ ਜਣੇ ਆਪਾਂ ਹਿੰਮਤ ਮਾਰੀਏ। ਅਸੀਂ ਮੀਡੀਆ ਨੂੰ ਵੀ, ਧਾਰਮਿਕ ਜਥੇਬੰਦੀਆਂ ਨੂੰ ਵੀ, ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਇਹ ਸਾਰੇ ਜਣੇ ਆਪਾਂ ਰਲ ਮਿਲ ਕੇ ਹੀ ਇਹ ਮੋਰਚੇ ਨੂੰ ਫਤਿਹ ਕਰ ਸਕਦੇ ਹਾਂ।
ਜੀ। ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਬੜਾ ਕੀਮਤੀ ਸਮਾਂ ਦਿੱਤਾ। ਬਹੁਤ
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਫਤਿਹ।